ਲਹਿਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਪ੍ਰੋਗਰਾਮ ਖੁੰਡ ਚਰਚਾ ਲੈ ਕੇ ਹਾਜ਼ਰ ਆ। ਅੱਜ ਖੁੰਡ ਸਾਡੇ ਨਾ ਸ਼ਹਿਰ 'ਚ ਹੀ ਹਿੱਲਿਆ ਪਿਆ, ਚੰਡੀਗੜ੍ਹ ਦੇ ਵਿੱਚ। ਸੋ ਚਰਚਾ ਅਸੀਂ ਸ਼ਹਿਰ ਤੋਂ ਸ਼ੁਰੂ ਕਰਾਂਗੇ। ਤੁਹਾਨੂੰ ਪਤਾ ਕਿ diljitdosanjh ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਵੱਖ-ਵੱਖ ਮੁਲਕਾਂ ਦੇ ਵਿੱਚ, ਹਿੰਦੁਸਤਾਨ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਸ਼ੋਅ ਕਰਨ ਤੋਂ ਬਾਅਦ ਚੰਡੀਗੜ੍ਹ ਦੀ ਵਾਰੀ ਹੁਣ ਆਈ ਹੈ। ਹਾਲਾਂਕਿ ਦੇਖਣਾ ਇਹ ਚਾਹੀਦਾ ਸੀ ਲਹਿਲ ਸਾਹਿਬ, ਚੰਡੀਗੜ੍ਹ ਦੀ ਵਾਰੀ ਪਹਿਲਾਂ ਆਉਣੀ ਚਾਹੀਦੀ ਸੀ, ਬਾਕੀ ਰਾਜਾਂ ਦੀ ਬਾਅਦ ਦੇ ਵਿੱਚ।
ਜੀ।
ਚਲੋ ਖੈਰ, ਦੇਰ ਆਏ ਦਰੁਸਤ ਹੈ, ਲੇਕਿਨ ਚੰਡੀਗੜ੍ਹ ਦੇ ਏਅਰਪੋਰਟ ਤੇ ਕੱਲ ਲੈਂਡ ਕਰ ਗਏ diljitdosanjh ਭਾਰੀ ਸੁਰੱਖਿਆ ਬਲਾਂ ਦੇ ਨਾਲ। ਭਾਰੀ ਸੁਰੱਖਿਆ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ, ਹਾਲਾਂਕਿ ਸਿੰਗਰ ਪਹਿਲਾਂ ਵੀ ਬਹੁਤ ਵੱਡੇ ਵੱਡੇ ਆਏ ਨੇ ਚੰਡੀਗੜ੍ਹ ਦੇ ਵਿੱਚ, ਪਰ ਇੰਨੀ ਵੱਡੀ ਲਾਮ ਲਸ਼ਕਰ ਤੇ ਇੰਨੀ ਵੱਡੀ ਸੁਰੱਖਿਆ ਦੇ ਤਹਿਤ diljitdosanjh ਨੂੰ ਪੰਜਾਬ ਏਅਰਪੋਰਟ ਤੋਂ ਲਿਆਂਦਾ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਵੀ ਇੱਕ ਜਿਹਨੂੰ ਕਹਿ ਸਕਦੇ ਹਾਂ ਮਹਾਨ ਕਾਰਕ ਕੰਮ ਹੀ ਹੈ। ਲਹਿਲ ਸਾਹਿਬ ਦੂਜੇ ਪਾਸੇ 34 ਦੇ ਪਰੇਡ ਗਰਾਊਂਡ 34 ਜਿਹਨੂੰ ਕਹਿ ਸਕਦੇ ਆ, ਐਗਜ਼ੀਬਿਸ਼ਨ ਗਰਾਊਂਡ ਸੈਕਟਰ 34 ਬਹੁਤ ਪੌਸ਼ ਏਰੀਆ ਹੈ ਔਰ ਬਿਲਕੁਲ ਸਭ ਤੋਂ ਵੱਡੀ ਗੱਲ ਹੈ ਕਿ ਮਿਡ ਦੇ ਵਿੱਚ ਹੈ।
ਜੀ। ਸੈਕਟਰ 34,
ਉਹਦੇ ਦੱਸ ਦਈਏ ਤੁਹਾਨੂੰ ਕਿ ਉੱਥੇ diljitdosanjh ਦਾ ਸ਼ੋਅ ਹੋ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਨਾਲ ਨਾਲ ਚਲਾ ਰਹੇ ਹਾਂ ਔਰ ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ, ਕਿਸ ਤਰੀਕੇ ਨਾਲ ਸਟੇਜ ਜਿਹੜੀ ਆ ਬਹੁਤ ਵੱਡੇ ਤਰੀਕੇ ਨਾਲ ਲਾਈ ਜਾ ਰਹੀ ਹੈ। ਕਿੰਨੀ ਆਡੀਅੰਸ ਆਉਣੀ ਹੈ, ਕਿੰਨੀ ਨਹੀਂ, ਇਹ ਬਾਅਦ ਦੀ ਗੱਲ ਹੈ, ਲੇਕਿਨ ਰਸ਼ ਜਿਹੜਾ ਹੈਗਾ ਬਹੁਤ ਜ਼ਿਆਦਾ ਹੋਣ ਵਾਲਾ ਕਿਉਂਕਿ ਟਿਕਟਾਂ ਬਲੈਕ ਦੇ ਵਿੱਚ ਵਿਕ ਚੁੱਕੀਆਂ ਨੇ। ਲਹਿਲ ਸਾਹਿਬ, ਸਭ ਤੋਂ ਵੱਡੀ ਗੱਲ ਇਹ ਕਿ 34 ਦਾ ਜਿਹੜਾ ਮੇਨ ਗਰਾਊਂਡ ਹੈ, ਉਹਦੇ ਨਾਲ ਇੱਕ ਪੈਟਰੋਲ ਪੰਪ ਵੀ ਲੱਗਦਾ ਜਿੱਥੇ ਸ਼ੋਅ ਹੋਣ ਜਾ ਰਿਹਾ, ਬਿਲਕੁਲ ਨੇੜੇ, ਬਿਲਕੁਲ ਐਨ ਕੰਧ ਸਾਂਝਾ ਪੈਟਰੋਲ ਪੰਪ ਵੀ ਹੈ।
ਜੀ। ਜੀ, ਬਿਲਕੁਲ
ਪੈਟਰੋਲ ਪੰਪ ਵੱਲੋਂ ਵੀ ਬਹੁਤ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਵੀ ਪ੍ਰਸ਼ਾਸਨ ਨੂੰ ਲਿਖਤੀ ਚਿੱਠੀ ਦਿੱਤੀ ਕਿ ਇਹ ਸ਼ੋਅ ਜਿਹੜਾ ਹੈਗਾ ਇੱਥੋਂ ਡਾਈਵਰਟ ਕਰਕੇ 25 ਚ ਹੋਣਾ ਚਾਹੀਦਾ। ਉਧਰ ਵਪਾਰ ਮੰਡਲ ਵਾਲੇ ਨੇ ਵੀ ਜਿਹਨੂੰ ਕਹਿ ਸਕਦੇ ਆ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਵੀ ਇਹਦੇ ਕਰਕੇ ਸਾਡਾ ਕਾਰੋਬਾਰ ਖਰਾਬ ਹੋ ਗਿਆ, ਸਾਡਾ ਬੁਰਾ ਹਾਲ ਹੋ ਜਾਣਾ ਦੁਕਾਨਾਂ ਦਾ, ਟ੍ਰੈਫਿਕ ਚੱਕਾ ਜਾਮ ਹੋ ਜਾਣਾ, ਵੀ ਇਹਨੂੰ ਡਾਈਵਰਟ ਕਰਕੇ 25 ਚ ਲਿਆਇਆ ਜਾਵੇ। ਰਣਜੀਤ ਸਿੰਘ ਨਾਂ ਦੇ ਐਡਵੋਕੇਟ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਕੀਤੀ ਹੈ ਵੀ ਸ਼ੋਅ ਜਿਹੜਾ ਹੈਗਾ ਰੱਦ ਨਾ ਕੀਤਾ ਜਾਵੇ, ਲੇਕਿਨ ਇਹਨੂੰ ਇੱਥੋਂ ਬਦਲ ਕੇ ਕਿਤੇ ਹੋਰ ਕੀਤਾ ਜਾਵੇ। ਔਰ ਸੁਣਵਾਈ ਉਹਦੀ ਥੋੜੀ ਦੇਰ ਬਾਅਦ ਆਉਣੀ ਹੈ, ਹਨਾ, ਵੀ ਹਾਈ ਕੋਰਟ ਕੀ ਸੁਣਵਾਈ ਦਿੰਦਾ ਵੀ ਸ਼ੋਅ ਹੋਣਾ ਕਿ ਨਹੀਂ ਹੋਣਾ, ਰੱਦ ਹੋਣਾ ਜਾਂ ਫਿਰ ਅੱਗੇ ਜਾਣਾ।
ਜੀ।
ਉਧਰੋਂ ਸਭ ਤੋਂ ਵੱਡੀ ਪ੍ਰੋਬਲਮ ਹੈ, ਹਸਪੀਟਲ ਵੀ ਬਿਲਕੁਲ ਨੇੜੇ ਨੇ। ਜੇ ਮੰਨ ਲਓ ਕਿਸੇ ਮਰੀਜ਼ ਨੂੰ ਲੋੜ ਪੈ ਗਈ ਕਿਸੇ ਵੱਡੇ ਹਸਪੀਟਲ ਡਾਈਵਰਟ ਕਰਨ ਦੀ, ਤਾਂ ਮੇਰੇ ਹਿਸਾਬ ਦੇ ਨਾਲ ਮਰੀਜ਼ ਦੀ ਮੌਤ ਵੀ ਹੋ ਸਕਦੀ ਹੈ, ਬਹੁਤ ਕੁਝ ਹੋ ਸਕਦਾ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਪ੍ਰਸ਼ਾਸਨ ਨੇ ਪਹਿਲਾਂ ਇਹ ਗੱਲ ਸੋਚੀ ਕਿਉਂ ਨਹੀਂ? ਕਿਉਂ karanaujla ਦਾ ਸ਼ੋਅ ਹਜੇ ਬੀਤੇ ਦਿਨੀ ਹੋ ਕੇ ਹਟਿਆ, ਉਦੋਂ ਵੀ ਬੜੀ ਹਾਹਾਕਾਰ ਮਚੀ ਸੀ। ਚਲੋ ਖੈਰ ਉਦੋਂ ਰਸ਼ ਥੋੜਾ ਜਿਹਾ ਘੱਟ ਸੀ, ਲੇਕਿਨ ਉਦੋਂ ਵੀ ਹਾਊਸਫੁੱਲ ਸੀ। ਲੇਕਿਨ ਹੁਣ diljitdosanjh ਦਾ ਸ਼ੋਅ ਹੈ ਜਿੱਥੇ ਲੱਖਾਂ ਦੁਨੀਆ ਆਉਂਦੀ ਹੈ ਔਰ ਲੱਖਾਂ ਦੀ ਤਾਦਾਦ ਦੇ ਨਾਲ ਘੱਟੋ ਘੱਟ 50-60 ਹਜ਼ਾਰ ਕਾਰਾਂ ਜਿਹੜੀਆਂ ਨੇ ਉਹ ਕਿਵੇਂ ਡਾਈਵਰਟ ਕਰਨਗੇ, ਕਿਵੇਂ ਰੂਟ ਬਣਾਉਣਗੇ? ਹਾਲਾਂਕਿ ਟ੍ਰੈਫਿਕ ਨਿਯਮਾਂ ਦੇ ਐਡਵਾਈਜ਼ਰੀ ਜਿਹੜੀ ਹੈ ਉਹ ਥੋੜੀ ਦੇਰ ਬਾਅਦ ਜਾਰੀ ਹੋ ਰਹੀ। ਕੀ ਕਹਿਣਾ ਚਾਹੁੰਦੇ ਹੋ?
ਹਾਂ ਗਿੱਲ ਸਾਹਿਬ, ਗੱਲ ਬੜੀ ਕਲੀਅਰ ਹੈ ਕਿ ਵੱਖ-ਵੱਖ ਮੁਲਕਾਂ ਚੋਂ ਹੁੰਦਿਆਂ ਹੋਇਆਂ, ਵੱਖ-ਵੱਖ ਸੂਬਿਆਂ ਚੋਂ ਹੁੰਦਿਆਂ ਹੋਇਆਂ diljitdosanjh ਨੇ ਜਿਹੜਾ ਇਹ ਆਖਰੀ ਜਿਹੜਾ ਮਤਲਬ ਕਹਿਣ ਦਾ ਭਾਵ ਚੰਡੀਗੜ੍ਹ ਜਿਹੜਾ ਸ਼ੋਅ ਹੈ ਉਹ ਕੱਲ ਸ਼ਾਮ ਨੂੰ ਉਹਦਾ ਸ਼ੋਅ ਹੋਣਾ ਤੇ ਕੱਲ ਸ਼ਾਮੀ ਦਿਲਜੀਤ ਤੁਹਾਡੇ ਕਹਿਣ ਮੁਤਾਬਕ ਚੰਡੀਗੜ੍ਹ ਦੇ ਏਅਰਪੋਰਟ ਤੇ ਆ ਗਿਆ ਸੀ। ਸਾਰਾ ਦਿਨ ਜਿਹੜੇ ਪੱਤਰਕਾਰ ਨੇ ਜਾਂ ਕੈਮਰਾਮੈਨ ਨੇ ਉਹ ਉਹਨਾਂ ਦੀ ਉਡੀਕ ਕਰਦੇ ਰਹੇ ਨੇ ਕਿ ਕਿਸ ਵੇਲੇ diljitdosanjh ਆਵੇ ਤੇ ਅਸੀਂ ਉਹਨੂੰ ਕਵਰ ਕਰੀਏ। ਚਲੋ diljitdosanjh ਜੀ ਆ ਗਏ। ਹੁਣ ਆਉਣ ਤੋਂ ਬਾਅਦ ਸਮੱਸਿਆ ਤੇ ਇੱਥੇ ਖੜੀ ਹੈ ਨਾ ਕਿ ਜਿਹੜੀ ਇਸ ਜਗ੍ਹਾ, ਇਸ ਜਗ੍ਹਾ ਦੇ ਬਾਰੇ 'ਚ ਪਹਿਲਾਂ ਹੀ ਅੱਜ ਤੋਂ 4 ਦਿਨ ਪਹਿਲਾਂ ਜਿਹੜਾ ਵਪਾਰ ਮੰਡਲ ਹੈ ਜਾਂ ਹੋਰ ਉੱਥੇ ਰੈਜ਼ੀਡੈਂਸ਼ੀਅਲ ਜਿਹੜੀਆਂ ਸੁਸਾਇਟੀਜ਼ ਨੇ ਜਾਂ ਜਿਵੇਂ ਤੁਸੀਂ ਇਹ ਗੱਲ ਕਹੀ ਆ ਪੈਟਰੋਲ ਪੰਪ ਹੈ, ਹਸਪਤਾਲ ਹੈ ਜਾਂ ਹੋਰ ਵਪਾਰਕ ਅਦਾਰੇ ਨੇ, ਉਹਨਾਂ ਸਾਰਿਆਂ ਨੇ ਮਿਲ ਕੇ ਤੇ ਸਾਡਾ ਜਿਹੜਾ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ ਤੇ ਚੰਡੀਗੜ੍ਹ ਦੇ ਜਿਹੜੇ ਡੀਸੀ ਨੇ, ਡਿਪਟੀ ਕਮਿਸ਼ਨਰ, ਉਹਨਾਂ ਨੂੰ ਜਾ ਕੇ ਮੰਗ ਪੱਤਰ ਦਿੱਤਾ ਸੀ ਕਿ ਅਜੇ ਟਾਈਮ ਹੈ ਵੀ diljitdosanjh ਦੇ ਸ਼ੋਅ ਦੀ ਬਹੁਤ ਵੱਡੇ ਤਾਦਾਦ ਦੇ ਵਿੱਚ ਲੋਕਾਂ ਨੇ ਆਉਣਾ ਤੇ ਸਾਡੇ ਕਾਰੋਬਾਰ ਜਿਹੜੇ ਨੇ ਉਹ ਬੰਦ ਹੋ ਜਾਂਦੇ ਨੇ, ਕਿਉਂਕਿ ਉਦੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਪੰਜਾਬ ਦੀ ਜਿਹੜੀ ਚੰਡੀਗੜ੍ਹ ਪੁਲਿਸ ਵੱਲੋਂ, ਉਹ ਜਿਹੜੀਆਂ ਮਾਰਕੀਟਸ ਦੇ ਜਿਹੜੇ ਏਰੀਏ ਨੇ ਜਿੱਥੋਂ ਦੇ ਲੋਕਾਂ ਨੇ ਲੰਘ ਕੇ ਜਾਣਾ, ਉਹ ਸਾਰੇ ਦਾ ਸਾਰਾ ਜਿਹੜਾ ਏਰੀਆ ਹੈ ਉਹਨੂੰ ਬਲੌਕ ਕਰ ਦਿੱਤਾ ਜਾਂਦਾ, ਉਹ ਸੜਕਾਂ ਬਲੌਕ ਕਰ ਦਿੱਤੀਆਂ ਜਾਂਦੀਆਂ, ਨਾ ਤੇ ਉੱਥੋਂ ਲੰਘ ਸਕਦਾ ਤੇ ਨਾ ਕੋਈ ਆ ਸਕਦਾ। ਸੋ ਲੋਕਾਂ ਨੇ ਖਰੀਦੋ ਫਰੋਖਤ ਕਿੱਥੇ ਕਰਨੀ ਹੈ? ਉਹ ਇਹ ਕਹਿੰਦੇ ਸੀ ਸਾਡੇ ਵਪਾਰ ਦੇ ਉੱਤੇ ਬਹੁਤ ਵੱਡਾ ਜਿਹੜਾ ਘਾਟੇ ਦਾ ਸੌਦਾ ਹੈ ਤੇ ਦਬਾਅ ਬਹੁਤ ਜ਼ਿਆਦਾ ਮਤਲਬ ਸਾਡਾ ਜਿਹੜਾ ਨੁਕਸਾਨ ਹੁੰਦਾ। ਸੋ ਇਸ ਕਰਕੇ ਸਾਡੀ ਇੱਕ ਬੇਨਤੀ ਹੈ ਕਿ ਜੇ ਇਸ ਜਗ੍ਹਾ ਤੋਂ ਤੁਸੀਂ ਤਬਦੀਲ ਕਰਕੇ 25 ਸੈਕਟਰ ਦੀ ਰੈਲੀ ਗਰਾਊਂਡ 'ਚ ਤੁਸੀਂ ਇਹਦਾ ਸ਼ੋਅ ਕਰ ਲਓ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਉਹਨਾਂ ਇਹ ਵੀ ਗੱਲ ਕਹੀ ਸੀ ਗਿੱਲ ਸਾਹਿਬ ਕਿ ਅਸੀਂ ਪੰਜਾਬੀ ਸੱਭਿਆਚਾਰ ਦੇ ਜਾਂ ਸੰਗੀਤ ਨਾਲ ਜੁੜੇ ਕਿਸੇ ਇਹ ਨਹੀਂ ਚਾਹੁੰਦੇ ਕਿ ਉਹਦਾ ਸ਼ੋਅ ਨਾ ਹੋਵੇ। ਅਸੀਂ ਖੁਦ ਜਿਹੜੇ ਆ ਉਹ ਸੰਗੀਤ ਦੇ ਪ੍ਰੇਮੀ ਆ, ਸੰਗੀਤ ਸੁਣਦੇ ਆਦੀ ਆ, ਕਿਉਂਕਿ ਸੰਗੀਤ ਤੋਂ ਬਿਨਾਂ ਤੇ ਸਾਡਾ ਜੀਵਨ ਨਹੀਂ। ਪਰ ਉਹਨਾਂ ਨੇ ਇਹਨਾਂ ਦੀ ਇਸ ਬੇਨਤੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਜਦੋਂ ਪ੍ਰਵਾਨ ਨਹੀਂ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਦਾ ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ, ਕਿ ਇਹ ਜਿਹੜੀ ਸਾਡੀ ਸੁਣਵਾਈ ਆ ਉਹ ਕੀਤੀ ਜਾਵੇ। ਕਿਉਂ ਕਿ ਇਹ ਤੋਂ ਪਹਿਲਾਂ ਪਿਛਲੇ ਹਫਤੇ ਜਿਹੜੇ ਆ, ਕਿਉਂਕਿ ਜਿਹੜੀ ਗਰਾਊਂਡ ਹੈ ਨਾ, ਇਹ ਜਿਹੜੀ 34 ਦੀ ਜਿਹੜੀ ਇਹ ਗਰਾਊਂਡ ਹੈ, ਕਾਰਨੀਵਾਲ ਜਿਹੜਾ ਮੇਨ ਸ਼ਹਿਰ ਦੇ ਵਿੱਚ ਆ, ਤੇ ਹਰ ਹਫਤੇ ਜਿਹੜਾ ਕਾਰਨੀਵਾਲ ਉੱਥੇ ਹੁੰਦਾ, ਕਿਉਂਕਿ ਜਦੋਂ ਵੀ ਕੋਈ ਦੀਵਾਲੀ ਹੋਵੇ, ਦੁਸਹਿਰਾ ਹੋਵੇ ਜਾਂ ਕੋਈ ਤਿਉਹਾਰ ਹੋਵੇ, ਤੇ ਉੱਥੇ ਐਗਜ਼ੀਬਿਸ਼ਨਾਂ ਜਿਹੜੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ।
ਮੇਨ ਸ਼ਹਿਰ 'ਚ ਗਰਾਊਂਡ ਹੈ,
ਪਰ ਉਸ ਐਗਜ਼ੀਬਿਸ਼ਨਾਂ 'ਚ ਉਸ ਵੇਲੇ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿਉਂਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੁੰਦੀ, ਟ੍ਰੈਫਿਕ ਜਿਹੜੀ ਕੋਈ ਰੁਕਦੀ ਨਹੀਂ ਜਾਂ ਦੁਕਾਨਾਂ ਬੰਦ ਨਹੀਂ ਹੁੰਦੀਆਂ, ਉਹਦੇ ਨਾਲ ਨਾਲ ਲੋਕਾਂ ਦਾ ਕਾਰੋਬਾਰ ਵੀ ਚੱਲਦਾ। ਪਰ ਇਸ ਮਾਮਲੇ 'ਚ ਐਡਵਾਈਜ਼ਰੀ ਕਰਕੇ, ਐਡਵਾਈਜ਼ਰੀ ਤੇ ਇੱਕ ਹੋਰ ਵੀ ਉਹਨਾਂ ਨੇ ਜਾਰੀ ਕੀਤੀ ਹੋਈ ਹੈ ਸਰਕਾਰ ਵੱਲੋਂ, ਜਿਹੜੀ ਐਡਵਾਈਜ਼ਰੀ ਜਾਰੀ ਹੈ ਕਿ ਇੱਕ ਤੇ diljitdosanjh ਸ਼ਰਾਬ ਵਾਲੇ ਗੀਤ ਨਹੀਂ ਗਾਏਗਾ ਔਰ ਨਾ ਹੀ ਕੋਈ ਇਦਾਂ ਦੇ ਬੱਚਿਆਂ ਦੇ ਖਿਲਾਫ ਕੋਈ ਬੱਚਿਆਂ ਨੂੰ ਸਟੇਜ ਦੇ ਉੱਤੇ ਜਿਹੜਾ ਪਰਫਾਰਮ ਕਰਨ ਲਈ ਥੱਲਿਓਂ ਚੁੱਕ ਕੇ ਉੱਤੇ ਲੈ ਕੇ ਨਹੀਂ ਜਾਏਗਾ, ਜਾਂ ਹੋਰ ਕਈ ਕਿਸਮ ਦੇ ਜਿਹੜੇ ਉਹ ਬੰਦੂਕ ਵਾਲੇ ਜਾਂ ਦੂਜੇ ਜਿਹੜੇ ਪਿਸਤੌਲਾਂ ਵਾਲੇ ਗੀਤ ਹੈ ਉਹ ਨਹੀਂ ਗਾਏਗਾ।
ਜੀ ਜੀ
ਪਰ ਗੱਲ ਇਹਦੇ ਨਾਲ ਨਹੀਂ ਬਣਨੀ ਇਕੱਲੇ ਸ਼ਰਾਬ ਨਾਲ, ਸ਼ਰਾਬ ਦੇ ਨਾਲ ਸੰਬੰਧਿਤ, ਨਸ਼ੇ ਨਾਲ ਸੰਬੰਧਿਤ ਜਾਂ ਕਿਸੇ ਹਥਿਆਰ ਨਾਲ ਸੰਬੰਧਿਤ ਜਾਂ ਬੱਚੇ। ਸਵਾਲ ਤਾਂ ਇਸ ਗੱਲ ਦਾ ਕਿ ਉਹਨਾਂ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਆਵਾਜਾਈ ਦੇ ਦੌਰਾਨ, ਕਿਉਂਕਿ 2 ਦਿਨ ਤੋਂ ਉੱਥੇ ਲਗਾਤਾਰ ਜਿਹੜੀ ਹੈ ਟ੍ਰੈਫਿਕ ਜਿਹੜੀ ਹੈ ਉਹ ਜਿਹੜੀ ਪੁਲਿਸ ਹੈ, ਟ੍ਰੈਫਿਕ ਪੁਲਿਸ ਹੈ, ਉਹ ਉਸ ਰਸਤੇ ਨੂੰ ਡਿਵਰਟ ਕਰਦੀ ਫਿਰਦੀ ਆ, ਜਿੱਧਰ ਨੂੰ ਮਰਜ਼ੀ ਡਿਵਰਟ ਕਰੋ, ਕਿਉਂਕਿ ਅੱਗੇ ਇੰਨਾ ਰਸ਼ ਹੈ, ਫਿਰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ। ਜਿਵੇਂ ਗਿੱਲ ਸਾਹਿਬ ਨੇ ਗੱਲ ਕਹੀ ਆ ਵੀ ਕਾਰਾਂ ਤੇ ਗੱਡੀਆਂ, ਉਹ ਇੰਨਾ ਰਸ਼ ਪੈਦਾ ਹੋ ਜਾਏਗਾ ਵੀ ਚੰਡੀਗੜ੍ਹ ਚੋਂ ਆਮ ਬੰਦੇ ਨੂੰ ਨਿਕਲਣਾ ਬਹੁਤ ਔਖਾ ਹੈ। ਸੋ ਇਸ ਕਰਕੇ ਉਹਨਾਂ ਨੇ 25 ਸੈਕਟਰ ਦੀ ਰੈਲੀ ਗਰਾਊਂਡ ਦੀ ਜਗ੍ਹਾ ਕੀਤੀ ਸੀ ਵੀ ਉੱਥੇ ਖੁੱਲੀ ਜਗ੍ਹਾ, ਪਾਰਕਿੰਗ ਵੀ ਮਿਲ ਸਕਦੀ ਹੈ ਔਰ ਬਿਲਕੁਲ ਸ਼ਹਿਰ ਦੀ ਇੱਕ ਸਾਈਡ ਤੇ ਹੈ, ਤੇ ਸਾਰੀ ਜਿਹੜੀ ਆਡੀਅੰਸ ਆ ਉਹ ਬੈਕ ਤੋਂ ਜਿਹੜੀ ਉਹ ਚੰਡੀਗੜ੍ਹ 'ਚ ਦਾਖਲ ਹੋ ਸਕਦੀ ਹੈ, ਤੇ ਇਹ ਸਾਰਾ ਜਿਹੜਾ ਪਾਸਾ ਇਹ ਬਿਲਕੁਲ ਸੇਫ ਰਹਿ ਸਕਦਾ। ਪਰ ਅੱਗੇ ਦੇਖਦੇ ਹਾਂ ਕਿ ਸ਼ਾਮ ਤੱਕ ਹਾਈ ਕੋਰਟ ਇਹਦੇ ਲਈ ਕੀ ਡਿਸੀਜਨ ਕਰਦਾ।
ਜੀ ਜੀ ਜੀ
ਔਰ ਨਾਲ ਦੀ ਨਾਲ ਗਿੱਲ ਸਾਹਿਬ ਇੱਕ ਹੋਰ ਵੀ ਹੈ, ਜਿਵੇਂ ਕਿ ਅੱਜ ਤੱਕ ਪਤਾ ਲੱਗਾ ਜੇ ਆਪਣੀ diljitdosanjh ਨੇ ਵੀ ਗੱਲ ਕਹੀ ਹੈ ਵੀ ਬਹੁਤ ਵੱਡੇ ਇਤਰਾਜ਼ ਵੀ ਆ ਰਹੇ ਨੇ, ਇਤਰਾਜ਼ ਵੀ ਇਹ ਆ ਰਹੇ ਨੇ ਵੀ ਇਸ ਜਿਹੜਾ ਮਤਲਬ ਫੰਕਸ਼ਨ ਹੋ ਰਿਹਾ, ਦਿਲਜੀਤ ਦਾ ਸ਼ੋਅ ਹੋ ਰਿਹਾ, ਇਹਦੇ ਇੱਕ ਟਿਕਟਾਂ ਪਹਿਲਾਂ ਹੀ ਆਲਰੇਡੀ 9-9, 10-10 ਹਜ਼ਾਰ ਦੀਆਂ ਨੇ, ਤੇ ਹੁਣ ਟਿਕਟਾਂ ਜਿਹੜੀਆਂ ਬਲੈਕ ਹੋਣ ਦੀ ਗੱਲ ਹੋਈ ਆ।
ਜੀ
ਤੇ ਜਦੋਂ ਦਿਲਜੀਤ ਨੂੰ ਪੱਤਰਕਾਰਾਂ ਨੇ ਪੁੱਛਿਆ ਗਿੱਲ ਸਾਹਿਬ, ਤੇ ਉਹ ਇਹ ਗੱਲ ਕਹਿੰਦੇ ਨੇ ਕਿ ਮੇਰਾ ਇਹ 'ਚ ਕੀ ਕਸੂਰ ਹੈ, ਜੇ ਟਿਕਟਾਂ ਬਲੈਕ ਹੁੰਦੀਆਂ ਨੇ ਤਾਂ ਮੇਰਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਇਹ ਤੇ ਲੈਣ ਦੇਣ ਉਹਨਾਂ ਪ੍ਰਬੰਧਕਾਂ ਦਾ ਜਿਹੜੇ ਪ੍ਰਬੰਧਕਾਂ ਨੇ ਟਿਕਟਾਂ ਵੇਚੀਆਂ ਤੇ ਲੋਕ ਜਿਹੜੀਆਂ ਬਲੈਕ 'ਚ ਵੇਚਦੇ ਨੇ। ਪਰ ਇਹਦੇ ਨਾਲ diljitdosanjh ਜੀ ਇਹਦੇ ਨਾਲ ਕੋਈ ਪਰਦਾ ਨਹੀਂ ਪਾਇਆ ਜਾ ਸਕਦਾ। ਸਵਾਲ ਤੇ ਸ਼ੋਅ ਤੇ ਆ, ਤੇ ਸ਼ੋਅ ਜਦੋਂ ਹੋ ਰਿਹਾ ਤੇ ਇਹ ਸ਼ੋਅ ਜਿਹੜਾ ਮੈਨੂੰ ਤੇ ਕਿੱਥੋਂ ਤੱਕ ਗਿੱਲ ਸਾਹਿਬ ਇਹ ਲੱਗਦਾ ਕਿ ਇਹ ਸ਼ੋਅ ਉਹਨਾਂ ਸਰਮਾਏਦਾਰਾਂ ਵਾਸਤੇ ਆ।
ਜੀ ਲਹਿਲ ਸਾਹਿਬ, ਇੱਕ ਵੀ ਅਪਡੇਟ ਕਰ ਦਈਏ, ਸਟੇਜ ਜਿਹੜੀ ਹੈ, ਹਾਲਾਂਕਿ ਲੋਕਾਂ ਨੇ ਬਹੁਤ ਇਤਰਾਜ਼ ਪ੍ਰਗਟ ਕੀਤਾ ਸੀ, 34 ਦੀ ਮਾਰਕੀਟ ਐਸੋਸੀਏਸ਼ਨ ਨੇ, ਵਪਾਰ ਮੰਡਲ ਨੇ, ਉਥੋਂ ਦੇ ਲੋਕਲ ਰੈਜ਼ੀਡੈਂਟ ਵੈਲਫੇਅਰ ਸੁਸਾਇਟੀਆਂ ਨੇ, ਪੈਟਰੋਲ ਪੰਪ ਜਿਹੜਾ ਮਾਲਕ ਹੈ ਉਹਨੇ ਵੀ, ਔਰ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਸ ਗੱਲ ਤੇ ਇਤਰਾਜ਼ ਪ੍ਰਗਟ ਕੀਤਾ ਸੀ ਕਿ ਸ਼ੋਅ ਜਿਹੜਾ 34 'ਚ ਨਹੀਂ ਹੋਣਾ ਚਾਹੀਦਾ।
ਜੀ
ਇਸ ਦੇ ਬਾਵਜੂਦ ਲਹਿਲ ਸਾਹਿਬ ਗਹਿਮਾ ਗਹਿਮੀ ਹੈ, ਸਟੇਜਾਂ ਜਿਹੜੀਆਂ ਨੇ ਕੰਪਲੀਟ ਆਲਮੋਸਟ 70-80% ਲੱਗ ਚੁੱਕੀ ਹੈ, ਬੈਰੀਕੇਟਿੰਗ ਕੀਤੀ ਜਾ ਚੁੱਕੀ ਹੈ, ਰੋਡ ਜਿਹੜੇ ਨੇ ਉਹ ਡਾਇਵਰਟ ਕੀਤੇ ਜਾ ਚੁੱਕੇ ਨੇ।
ਜੀ
ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਈ ਕੋਰਟ ਨੇ ਇਹ ਵੀ ਗੱਲ ਕਹੀ ਕਿ 25 ਸਾਲ ਤੋਂ ਘੱਟ ਉਮਰ ਦੇ ਜਿਹੜੇ ਮੁੰਡੇ ਨੇ, ਕੁੜੀਆਂ ਨੇ, ਉਹਨਾਂ ਨੂੰ ਸ਼ਰਾਬ ਨਾ ਪਰੋਸੀ ਜਾਵੇ। ਦੂਜੀ ਸਭ ਤੋਂ ਵੱਡੀ ਗੱਲ ਲਹਿਲ ਸਾਹਿਬ ਇਹ ਆਉਂਦੀ ਹੈ ਕਿ ਇੰਨਾ ਵੱਡਾ ਰਸ਼ ਹੋਣਾ ਹੈ, ਸਭ ਨੂੰ ਪਤਾ ਹੈ, ਇੰਨੀਆਂ ਤਾਦਾਦ ਵਿੱਚ ਕਾਰਾਂ ਉੱਥੇ ਆਉਣੀਆਂ ਨੇ, ਉਹ 34 ਦੇ ਵਿੱਚ ਕੋਈ ਖੜਾਉਣ ਨੂੰ ਥਾਂ ਇੰਨੀ ਹੈ ਨਹੀਂ ਸਰਕਾਰ ਕੋਲੇ, ਹੈ ਨਾ, ਪ੍ਰਸ਼ਾਸਨ ਕੋਲੇ।
ਜੀ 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 ਕਿਉਂਕਿ ਪਾਰਕਿੰਗ ਦੀ ਸਮੱਸਿਆ।
ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਲੋਕਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ। ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੁੰਦਾ ਵੀ ਆਖਰਕਾਰ ਕੀ ਕਾਰਨ ਸੀ ਕਿ Diljit Dosanjh ਦਾ ਸ਼ੋਅ ਜਿਹੜਾ ਹੈ ਉਹ 34 ਦੀ ਵਿੱਚ 34 ਚ ਹੋਣ ਦਿੱਤਾ, 25 ਚ ਕਿਉਂ ਨਹੀਂ ਡਾਇਵਰਟ ਕੀਤਾ ਗਿਆ?
ਬਿਲਕੁਲ ਜੀ ਬਿਲਕੁਲ।
ਕੋਈ ਸਟੇਡੀਅਮ ਵੀ ਬੁੱਕ ਕੀਤਾ ਜਾ ਸਕਦੀ, ਪੀਸੀਏ ਸਟੇਡੀਅਮ ਮੋਹਾਲੀ ਹੈ, ਚੰਡੀਗੜ੍ਹ ਮੁੱਲਾਪੁਰ ਦੇ ਕੋਲੇ ਸਟੇਡੀਅਮ ਮੋਹਾਲੀ ਹੈ। ਹੋ ਸਕਦਾ ਇਹਨਾਂ ਨੇ ਅਪਰੋਚ ਕੀਤਾ ਹੋਵੇ, ਕਿਉਂਕਿ ਪਿਛਲੇ ਵੱਖ-ਵੱਖ ਸਟੇਟਾਂ ਵਿੱਚ ਸਟੇਡੀਅਮ 'ਚ ਸ਼ੋਅ ਕਰਕੇ ਆਏ ਨੇ, ਉੱਥੇ ਸਟੇਡੀਅਮ 'ਚ ਬਹੁਤ ਬੁਰਾ ਹਾਲ ਕੀਤਾ ਲੋਕਾਂ ਨੇ ਤੋੜ ਤੇ। ਉੱਥੇ ਵੀ ਖਿਡਾਰੀਆਂ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਸੀ, ਉਹਨਾਂ ਨੇ ਵੀ ਕੋਰਟ ਦਾ ਰੁਖ ਕੀਤਾ ਸੀ ਕਿ ਅੱਗੇ ਤੋਂ ਸਟੇਡੀਅਮ ਦੇ ਵਿੱਚ Diljit Dosanjh ਦਾ ਸ਼ੋਅ ਨਾ ਕੀਤਾ ਜਾਵੇ। ਜੀ ਰਾਏ।
ਗਿੱਲ ਸਾਹਿਬ, ਇਹ ਤੇ ਜਿਹੜੀ ਸਟੇਡੀਅਮ ਵਾਲੀ ਗੱਲ ਹੈ ਨਾ, ਮੈਨੂੰ ਇਹ ਯਾਦ ਹੈ ਵੀ ਜਿਸ ਵੇਲੇ ਇੱਕ ਵਾਰੀ ਤੁਹਾਨੂੰ ਯਾਦ ਹੋਊਗਾ, ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਜਦੋਂ ਸਹੁੰ ਚੁੱਕੀ ਸੀ ਨਾ, ਤੇ ਪੀਸੀਏ ਮੋਹਾਲੀ ਦੇ ਵਿੱਚ ਉਹਨਾਂ ਦਾ ਜਿਹੜਾ ਸੀ ਤਾਜਪੋਸ਼ੀ ਜਿਹੜਾ ਸਮਾਗਮ ਸੀ, ਉਹਨਾਂ ਨੇ ਉਦੋਂ ਸਹੁੰ ਖਾਣੀ ਸੀ।
ਹਾਂ, ਬਹੁਤ ਬੁਰਾ ਹਾਲ ਸੀ ਉੱਥੇ, ਬਹੁਤ ਬੁਰਾ ਹਾਲ ਸੀ ਲਹਿਲ ਸਾਹਿਬ
ਉਹ ਉਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੱਥੇ ਆਏ ਨੇ, ਔਰ ਐਡੇ ਵੱਡੇ ਮਾਮਲੇ ਦੇ ਮਾਮਲੇ ਜਦੋਂ ਲੋਕ ਉੱਥੇ ਆਏ, ਇੰਨਾ ਜ਼ਿਆਦਾ ਗੰਦ ਪਾਤਾ ਵੀ ਜਿਹੜੀ ਕ੍ਰਿਕਟ ਜਿਹੜੀ ਗਰਾਊਂਡ ਸੀ, ਉਹਦੀ ਜਿਹੜੀ ਪਿੱਚ ਸੀ, ਪਿੱਚਾਂ ਜਿਹੜੀਆਂ ਸੀ, ਉਹ ਵੀ ਸਤਿਆਨਾਸ਼ ਕਰ ਦਿੱਤੀਆਂ ਗਈਆਂ ਸੀ।
ਜੀ।
ਸਵਾਲ ਤਾਂ ਇਹ ਹੈ ਵੀ ਸਿਸਟਮ ਜਦੋਂ ਪਤਾ ਹੈ ਕਿ Diljit Dosanjh ਦੇ ਜਦੋਂ ਬਾਕੀ ਸ਼ੋਅ, ਚਾਹੇ ਉਹ ਵਿਦੇਸ਼ਾਂ 'ਚ ਹੋਏ ਨੇ, ਚਾਹੇ ਉਹ ਇੰਡੀਆ 'ਚ ਹੋਏ ਨੇ, ਭਾਰਤ 'ਚ ਹੋਏ ਨੇ, ਉਹਨਾਂ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਉੱਥੇ ਸ਼ਾਮਲ ਹੋਏ ਨੇ, ਤੇ ਜਦੋਂ ਐਡੇ ਵੱਡੀ ਤਾਦਾਦ 'ਚ ਸ਼ਾਮਲ ਹੋਏ ਤੇ ਚੰਡੀਗੜ੍ਹ ਜਿਹੜਾ ਕਿ ਪੰਜਾਬ, ਹਰਿਆਣਾ ਔਰ ਹਿਮਾਚਲ ਦਾ ਇੱਕ ਮਤਲਬ ਕੇਂਦਰ ਹੈ, ਜਿੱਥੋਂ ਮਤਲਬ ਕਈ ਥਾਵਾਂ ਤੋਂ, ਹਿਮਾਚਲ ਚੋਂ ਵੀ, ਜੰਮੂ ਚੋਂ ਵੀ, ਪੰਜਾਬ ਤੋਂ ਵੀ, ਹਰਿਆਣੇ ਤੋਂ ਵੀ ਜਿਹੜੇ ਦਰਸ਼ਕ ਨੇ ਉਹਦੇ ਸ਼ੋਅ ਨੂੰ ਵੇਖਣ ਵਾਸਤੇ ਉਤਾਵਲੇ ਹੁੰਦੇ ਨੇ, ਤੇ ਐਡੇ ਵੱਡੇ ਪੱਧਰ ਦੇ ਉੱਤੇ ਲੋਕੀ ਆਉਣਗੇ ਤੇ ਕੀ ਬਣੂ?
ਮੈਂ ਲਹਿਲ ਸਾਹਿਬ, ਮੈਂ ਤੁਹਾਡੀ ਗੱਲ ਵਿੱਚੇ ਕੱਟਦਾ, ਆਪਾਂ ਕੱਲ ਇੱਕ ਡਿਸਕਸ ਕੀਤੀ ਸੀ ਆਫ the camera, ਹਨਾ, ਗਰੀਬਾਂ ਦਾ ਕਲਾਕਾਰ Diljit Dosanjh ਨਹੀਂ ਰਿਹਾ ਹੁਣ।
ਹਾਂਜੀ ਜੀ ਜੀ ਬਿਲਕੁਲ ਜੀ,
ਉਹਦਾ ਕਾਰਨ ਕੀ ਹੈ?
ਬਿਲਕੁਲ ਜੀ, ਬਿਲਕੁਲ ਜੀ
ਕਿਉਂਕਿ ਜਿਹੜੇ ਗਰੀਬ ਮੁੰਡੇ ਕੁੜੀਆਂ ਨੇ ਜਾਂ ਗਰੀਬ ਵਰਗ ਹੈਗਾ Diljit Dosanjh ਨੂੰ ਪਿਆਰ ਕਰਦਾ, ਉਹ 5000, 10,000, 20,000, 50,000, 1 ਲੱਖ, 2 ਲੱਖ ਦੀ ਟਿਕਟ ਨਹੀਂ ਲੈ ਸਕਦੇ, ਉਹ ਤਾਂ ਬਾਹਰ ਹੀ ਰਹਿ ਗਏ।
ਜੀ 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 ਬਿਲਕੁਲ
ਦੂਜੀ ਸਭ ਤੋਂ ਵੱਡੀ ਗੱਲ ਹੈ ਕਿ Diljit Dosanjh ਦਾ ਜਿਹੜਾ ਕਨਸਰਟ ਹੈ, ਸ਼ੋਅ ਹੈ, ਕਿਸੇ ਟੀਵੀ ਚੈਨਲ ਤੇ ਨਹੀਂ ਆਉਂਦਾ ਵੀ ਲੋਕ ਘਰੇ ਬਹਿ ਕੇ ਵੇਖ ਲੈਣ, ਕਿਉਂਕਿ ਇਹਨਾਂ ਨੇ ਵੱਡੇ ਪੱਧਰ ਤੇ ਪਾਸ ਵੇਚੇ ਹੁੰਦੇ ਨੇ। ਹੁਣ Diljit Dosanjh ਕਰਦਾ ਤਾਂ ਹੁਣ ਨਿਮਰਤ ਵਾਲੀਆਂ ਗੱਲਾਂ ਨੇ, ਵਾਹਿਗੁਰੂ ਦੀਆਂ ਗੱਲਾਂ ਕਰਦਾ, ਪੰਜਾਬ ਤੇ ਪੰਜਾਬੀਅਤ ਦੀ ਗੱਲਾਂ ਕਰਦਾ, ਪਰ ਉਹਦੇ ਸ਼ੋਅ ਤੋਂ ਪੂਰੀ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ, ਚਲੋ ਮੈਂ ਬਾਹਰ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਜਿੱਥੇ Diljit Dosanjh ਪੈਦਾ ਹੋਇਆ, ਜਿੱਥੇ Diljit Dosanjh ਤਬਲਾ ਗੁਰੂ ਘਰਾਂ 'ਚ ਤਬਲਾ ਵਜਾਉਂਦਾ ਰਿਹਾ, ਕੀਰਤਨ ਕਰਦਾ ਰਿਹਾ, ਉਸ ਜਗ੍ਹਾ ਤੋਂ, ਉਸ ਚੰਡੀਗੜ੍ਹ ਵਰਗੇ ਮੰਚ ਤੋਂ ਉੱਭਰ ਕੇ ਅੱਜ ਐਡੇ ਵੱਡਾ ਸਟਾਰ ਬਣ ਜਾਣਾ ਦਿਲਜੀਤ ਦਾ ਇੱਕ ਬਹੁਤ ਵੱਡੀ ਗੱਲ ਹੈ। ਵਧਾਈ ਦੇ ਪਾਤਰ ਨੇ ਉਹ। ਬੜੀ ਮਿਹਨਤ ਕੀਤੀ ਹੈ ਉਹਨਾਂ ਨੇ, ਬੜਾ ਲੰਬਾ ਵਕਫਾ ਉਹਨਾਂ ਨੇ ਮਿਹਨਤ ਕੀਤੀ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ ਲਹਿਲ ਸਾਹਿਬ, ਇਹ ਗਰੀਬਾਂ ਦਾ ਕਲਾਕਾਰ ਹੁਣ ਨਹੀਂ ਰਿਹਾ। ਗਰੀਬ ਇਸ ਪ੍ਰੋਗਰਾਮ ਨੂੰ ਨਹੀਂ ਦੇਖ ਸਕਦੇ, ਗਰੀਬ ਉੱਥੇ ਬੈਰੀਕੇਡ ਤੋੜ ਕੇ ਨਹੀਂ ਜਾ ਸਕਦੇ, ਗਰੀਬ ਉਹਦੇ ਸ਼ੋਅ 'ਚ ਐਂਟਰ ਨਹੀਂ ਕਰ ਸਕਦੇ। ਜੇ ਜਾਣਗੇ ਤਾਂ ਲੱਤੋਂ ਮੁੱਕੀ ਹੋਣਗੇ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ, ਕਿਉਂਕਿ ਇਹ ਟਿਕਟਾਂ ਜਿਹੜੀਆਂ ਨੇ ਬੜੀਆਂ ਮਹਿੰਗੀਆਂ ਨੇ। ਸਵਾਲ ਇੱਥੇ ਟਿਕਟਾਂ ਦੇ ਨਾਲ ਨਾਲ ਉੱਥੋਂ ਦੇ ਪ੍ਰਬੰਧਾਂ ਦਾ ਵੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਮਿਸਤਰੀ ਮਜ਼ਦੂਰ ਲੱਗੇ ਹੋਏ ਨੇ। ਸਟੇਜ ਦਾ ਜਿਹੜਾ ਆਲਮੋਸਟ ਜਿਹੜੀ ਬਣਤਰ ਹੈਗੀ ਹੈ, ਉਹ 70-80% ਹੋ ਚੁੱਕੀ ਹੈ ਔਰ ਕਾਰੀਗਰ ਲੱਗੇ ਹੋਏ ਨੇ, ਗੱਡੀਆਂ, ਕਰੇਨਾਂ, ਹਰ ਬੰਦਾ ਵਰਗ ਜਿਹੜਾ ਕੰਮ ਕਰਨ ਲੱਗਿਆ ਹੋਇਆ ਹੈ। ਉਧਰੋਂ ਟ੍ਰੈਫਿਕ ਨਿਯਮਾਂ ਦੀ ਐਡਵਾਈਜ਼ਰੀ ਵੀ ਜਾਰੀ ਜਿਹੜੀ ਹੈ ਉਹ ਹੋ ਚੁੱਕੀ ਹੈ, ਰੂਟ ਡਾਈਵਰਟ ਕਰ ਦਿੱਤੇ ਗਏ ਨੇ, ਕਿਉਂਕਿ ਲੱਖਾਂ ਲੋਕਾਂ ਨੇ diljitdosanjh ਦਾ ਕਨਸਰਟ ਜਿਹੜਾ ਹੈਗਾ 14 ਤਰੀਕ ਨੂੰ ਰਾਤ ਨੂੰ ਸੈਕਟਰ 34 ਦੇ ਗਰਾਊਂਡ ਦੇ ਵਿੱਚ ਉਹ ਵੇਖਣਾ ਵੀ ਔਰ ਸੁਣਨਾ ਵੀ। ਜੀ
ਗਿੱਲ ਸਾਹਿਬ, ਗੱਲ ਇਹ ਹੈ ਕਿ ਆਮ ਤੌਰ ਤੇ ਜਿੰਨੇ ਵੀ ਸਾਡੇ ਆਰਟਿਸਟ ਨੇ, ਕਲਾਕਾਰ ਨੇ ਨਾ, ਇਹ ਸਟੇਜਾਂ ਦੇ ਉੱਤੇ ਇੱਕ ਗੱਲ ਬੜੀ ਵਧੀਆ ਬਹੁਤ ਕਰਦੇ ਨੇ ਵੀ ਲੋਕਾਂ ਦਾ ਪਿਆਰ ਖਿੱਚ ਲਿਆ ਤੇ ਅਸੀਂ ਲੋਕਾਂ ਦੇ ਪਿਆਰ ਕਰਕੇ, ਤੁਹਾਡੇ ਪਿਆਰ ਕਰਕੇ ਇੱਥੇ ਆਏ। ਤੇ ਕੱਲ ਜਦੋਂ ਸਟੇਜ ਤੋਂ diljitdosanjh ਗੀਤ ਗਾਉਣ ਲੱਗੂਗਾ ਤੇ ਉਹ ਇਹ ਗਾਊਗਾ, ਹਾਂ ਪੰਜਾਬੀਓ, ਹਾਂ ਦੇਸ਼ ਵਾਸੀਓ ਨਹੀਂ ਕਹੂਗਾ, ਪੰਜਾਬੀਓ, ਚੰਡੀਗੜ੍ਹੀਓ, ਉਹ ਇਦਾਂ ਦੀਆਂ ਗੱਲਾਂ ਕਰੂਗਾ। ਪਰ ਉਹਨੂੰ ਇਹ ਨਹੀਂ ਪਤਾ ਵੀ ਚੰਡੀਗੜ੍ਹ ਦੀ ਜਿਹੜੀ ਉਹ ਸਟੇਜ ਦੇ ਥੱਲੇ ਬੈਠੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਨੇ ਕਰੋੜਾਂਪਤੀ ਨੇ, ਉਹ ਸਾਰੇ ਜਿਹੜੇ ਨੇ ਇਜਾਰੇਦਾਰ ਨੇ, ਉਹ ਸਾਰੇ ਜਿਹੜੇ ਅਮੀਰ ਨੇ। ਜਿਹੜੇ ਗਰੀਬ ਨੇ ਉਹ ਤੇ ਵਿਚਾਰੇ ਬਾਹਰ ਤਰਲੇ ਲੈਂਦੇ ਫਿਰਦੇ ਨੇ, ਉਹਨਾਂ ਨੂੰ ਟਿਕਟ ਹੀ ਨਹੀਂ ਮਿਲੀ। ਜੇ ਵਾਕਈ ਤੁਸੀਂ ਲੋਕਾਂ ਦੇ ਪਿਆਰ ਨੇ ਤੁਹਾਨੂੰ ਖਿੱਚ ਲਿਆ, ਜੇ ਤੁਸੀਂ ਵਾਕਈ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਹੋ, ਜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ, ਤੇ ਉਹ ਲੋਕ ਵੀ ਉੱਥੇ ਖੜੇ ਨੇ ਜਿਨ੍ਹਾਂ ਬੰਦਿਆਂ ਨੂੰ ਤੁਸੀਂ ਨਾ ਤਾਂ ਪਾਸ ਨਾ ਟਿਕਟਾਂ ਜੇ ਲੈਣ ਜੋਗੇ ਨਹੀਂ। ਇਹ ਗਿੱਲ ਸਾਹਿਬ ਨੇ ਬਿਲਕੁਲ ਗੱਲ ਕਹੀ ਹੈ ਕਿ ਆਮ ਗਰੀਬ ਬੰਦਾ ਜਾਂ ਆਮ ਸਟੂਡੈਂਟ ਜਾਂ ਆਮ ਜਿਹੜਾ ਦਿਹਾੜੀਦਾਰ ਬੰਦਾ ਜਾਂ ਆਮ ਪੰਜਾਬੀ ਕਹਿ ਲਓ, ਜਿਹੜੇ ਆਮ ਖੇਤਾਂ 'ਚ ਕੰਮ ਕਰਦੇ ਨੇ, ਨੌਕਰੀਆਂ ਕਰਦੇ ਨੇ, ਉਹ 9-9 ਹਜ਼ਾਰ ਦੀ ਟਿਕਟ ਕਿਵੇਂ ਲੈ ਲੈਣਗੇ? ਤੁਸੀਂ ਇਹ ਅੰਦਾਜ਼ਾ ਲਾ ਲਓ। ਇਹਦਾ ਮਤਲਬ ਇਹ ਹੋਇਆ ਕਿ ਇਹ ਜਿਹੜੇ ਸ਼ੋਅ ਨੇ, ਇਹ ਉਹਨਾਂ ਲੋਕਾਂ ਦੇ ਨੇ ਜਿਹੜੇ ਬਹੁਤ ਵੱਡੇ ਪੱਧਰ ਤੇ ਅਮੀਰ ਨੇ, ਤੇ ਜਾਂ ਉਹ ਨੇ ਜਿਹੜੇ ਪ੍ਰਸ਼ਾਸਨਿਕ ਤੌਰ ਤੇ ਬਹੁਤ ਵੱਡੇ ਅਧਿਕਾਰੀ ਨੇ, ਪੋਲੀਟੀਕਲ ਲੋਕ ਨੇ। ਉਹ ਆਪਣੇ ਬੱਚਿਆਂ ਨੂੰ ਪਾਸਾਂ ਰਾਹੀਂ ਜਾਂ ਆਪਣੇ ਕਿਸੇ ਨਾਲ ਹੋਰ ਢੰਗ ਤਰੀਕੇ ਵਰਤ ਕੇ ਇਹਨਾਂ ਫੰਕਸ਼ਨਾਂ ਦੇ ਵਿੱਚ ਉਹਨਾਂ ਨੂੰ ਸੀਟਾਂ ਅਲਾਟ ਹੁੰਦੀਆਂ। ਪਰ ਅਸਲ ਜਿਹੜੇ ਪੰਜਾਬੀ ਪ੍ਰੇਮੀ ਨੇ, ਅਸਲ ਜਿਹੜੇ ਲੋਕ ਨੇ ਇਸ ਸੰਗੀਤ ਨੂੰ ਸੁਣਨ ਵਾਸਤੇ, ਜਿਵੇਂ ਤੁਸੀਂ ਗੱਲ ਕਹੀ ਵੀ ਉਹ ਧਰਤੀ ਜਿਹਨੇ diljitdosanjh ਨੂੰ ਇੱਕ ਗੁਰਦੁਆਰੇ 'ਚ ਹਾਰਮੋਨੀਅਮ ਵਜਾਉਣ ਤੋਂ ਲੈ ਕੇ ਅੱਜ ਦੁਨੀਆ ਪੱਧਰ ਦਾ ਇੱਕ ਸਟਾਰ ਪੈਦਾ ਕਰਤਾ, ਪਰ ਉਹਨਾਂ ਨੇ ਕਦੇ ਆਪਣੀ ਥੱਲੇ ਜ਼ਮੀਨ, ਥੱਲੇ ਪੈਰਾਂ 'ਚ ਜਿਹੜੀ ਜ਼ਮੀਨ ਆ, ਉਹ ਕਦੇ ਨਹੀਂ ਵੇਖੀ। ਇਹ ਇਕੱਲੇ ਇਹ ਦਿਲਜੀਤ ਦਾ ਹੀ ਨਹੀਂ ਕਸੂਰ, ਬਹੁਤ ਵੱਡੇ ਹੋਰ ਆਰਟਿਸਟ ਵੀ ਇਦਾਂ ਦੇ ਮੈਂ ਵੇਖੇ ਨੇ। ਆ ਪਿੱਛੇ ਦੋ ਸ਼ੋਅ ਹੋਏ, ਉਹਨਾਂ ਦੋ ਸ਼ੋਆਂ ਨੂੰ ਜਦੋਂ ਕਾਰਨੀਵਲ ਇੱਕ ਹੋਇਆ ਚੰਡੀਗੜ੍ਹ, ਜਿਹਦੇ 'ਚ ਸਰਤਾਜ ਜਿਹੜੇ ਨੇ ਉੱਥੇ ਪਰਫਾਰਮ ਕਰਦੇ ਨੇ, ਔਰ ਉਸ ਤੋਂ ਬਾਅਦ ਮੋਹਾਲੀ ਦੇ ਅੰਦਰ ਜਿਹੜਾ ਸਾਰਸ ਮੇਲਾ ਲੱਗਾ, ਉਹਦੇ 'ਚ
gippygarywal।
gippygarywal ਆਉਂਦਾ, ਤਾਂ ਉੱਥੇ ਇਵੇਂ ਦਾ ਨੇ ਲੋਕਾਂ ਨੂੰ ਡਾਂਗਾਂ ਮਾਰ-ਮਾਰ ਕੇ, ਜਿਹੜੇ ਲੋਕਾਂ ਕੋਲੇ ਟਿਕਟਾਂ ਜਾਂ ਕੋਈ ਪਾਸ ਨਹੀਂ ਸੀ, ਉਹਨਾਂ ਦੀ ਜੋ ਮੰਦੀ ਹਾਲਤ ਕੀਤੀ ਗਈ, ਉਹ ਮੈਂ ਆਪ ਅੱਖੀਂ ਵੇਖੀ। ਔਰ ਉਹਨਾਂ ਲੋਕਾਂ ਨੂੰ ਵੀ ਸਟੇਜ ਦੇ ਅੱਗੇ ਨਹੀਂ ਲੰਘਣ ਦਿੱਤਾ ਗਿਆ। ਪਰ ਉਹ ਲੋਕ ਗਏ ਜਿਹੜੇ ਪੁਲਿਸ ਅਧਿਕਾਰੀਆਂ ਦੇ ਬੱਚੇ ਸੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਬੱਚੇ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਰਿਸ਼ਤੇਦਾਰ ਸੀ ਜਾਂ ਹੋਰ ਤਾਣਾ ਬਾਣਾ ਜਿਹੜਾ ਹੈਗਾ, ਉਹਨਾਂ ਉੱਤੇ ਟਿਕਟਾਂ ਦੇ ਦਿੱਤੀਆਂ ਜਾਂ ਉਹਨਾਂ ਨੂੰ ਪਾਸ ਦੇ ਦਿੱਤੇ ਗਏ। ਪਰ ਜਿਹੜੇ ਅਸਲ ਪੰਜਾਬੀ ਪ੍ਰੇਮੀ ਸੀ, ਜਿਹਨੇ ਸੁਣਨਾ ਚਾਹੁੰਦੇ ਸੀ, ਉਹਨਾਂ ਨੂੰ ਡਾਂਗਾਂ ਪੈਂਦੀਆਂ ਰਹੀਆਂ।
ਉਹ ਖਾ ਡਾਂਗਾ।
ਸੋ ਜੇ ਪ੍ਰਸ਼ਾਸਨ ਨੂੰ ਤੇ ਸੰਗੀਤ ਦੇ ਜਿਹੜੇ ਹੁਣ diljitdosanjh ਹੋਣੀ ਹੋਏ ਜਾਂ ਸਾਡੇ ਆਰਟਿਸਟ ਜਿਹੜੇ ਕਦੇ, ਮੈਂ ਤੁਹਾਨੂੰ ਯਾਦ ਕਰਾ ਦਿਆਂ, ਕਦੇ 1984 ਦੇ ਵੇਲੇ ਜਿਸ ਵੇਲੇ ਲੋਕ ਘਰਾਂ ਚੋਂ ਬਾਹਰ ਨਹੀਂ ਸੀ ਨਿਕਲਦੇ, ਤੇ ਉਸ ਵੇਲੇ ਪੰਜਾਬੀ ਸੱਭਿਆਚਾਰ ਨੂੰ ਜਾਂ ਪੰਜਾਬੀ ਗੀਤ ਸੰਗੀਤ ਨੂੰ ਪ੍ਰਮੋਟ ਕਰਨ ਵਾਸਤੇ ਪੰਜਾਬ ਦੀਆਂ ਮੰਚਾਂ ਤੇ ਜਿਹੜੀਆਂ ਸੁਸਾਇਟੀਆਂ ਸੀ ਉਹ ਬਣੀਆਂ। ਸੰਗੀਤਕ ਪ੍ਰੇਮੀ ਜਿਹੜੇ ਸੀ ਉਹਨਾਂ ਨੇ ਰਲ ਕੇ ਇੱਕ ਭਾਈਚਾਰਕ ਸਾਂਝ ਪੈਦਾ ਕਰਨ ਵਾਸਤੇ ਕਲੱਬ ਬਣਾ ਕੇ ਤੇ ਇਹਨਾਂ ਨੂੰ ਕਿਹਾ ਵੀ ਆਓ ਸਾਡੀਆਂ ਸਟੇਜਾਂ ਤੇ ਗਾਓ। ਉਹਨਾਂ ਸਟੇਜਾਂ ਦੇ ਉੱਤੇ ਇੱਥੋਂ ਤੱਕ ਮੈਂ ਆਮ ਵੇਖਿਆ 100-100 ਤੇ 5-500 ਰੁਪਏ ਦੀ ਰਸੀਦ ਕਟਾਉਂਦੇ ਹੁੰਦੇ ਸੀ ਮੰਚਾਂ ਵਾਲਿਆਂ ਕੋਲ ਕਿ ਸਾਨੂੰ ਸਟੇਜ ਮੁਹੱਈਆ ਕਰਾ ਦਿਓ, ਮੇਰਾ ਗੀਤ ਇੱਕ ਗਵਾ ਦਿਓ। ਔਰ ਉਸ ਵੇਲੇ ਇਹਨਾਂ ਨੂੰ ਕਦੇ ਕਿਸੇ ਨੇ ਪੰਜਾਬੀ ਸੱਭਿਆਚਾਰ ਦੀ ਛੱਡੋ, ਕਦੇ ਸਟੇਜ ਦੇ ਨੇੜੇ ਨਹੀਂ ਸੀ ਆਉਣ ਦਿੱਤਾ। ਪਰ ਅੱਜ ਜੇ ਉਹਨਾਂ ਸਟੇਜਾਂ ਦੇ ਉੱਤੋਂ ਅੱਜ ਸ਼ੋਹਰਤ ਲੈ ਕੇ ਲੋਕੀ ਇਹਨਾਂ ਨੂੰ ਸੁਣਨ ਲੱਗੇ, ਤੇ ਅੱਜ ਉਹਨਾਂ ਨੂੰ ਵੀ ਆਪਣੀ ਗਾਇਕੀ ਜਿਹੜੀ ਆ ਮਾਂ ਬੋਲੀ ਪੰਜਾਬੀ ਨੂੰ ਵੇਚਣ ਵਾਸਤੇ ਉਹ ਟਿਕਟਾਂ ਲੱਗ ਗਈਆਂ। ਸੋ ਸ਼ੋਅ ਕਰਨੇ ਨੇ ਕਰੋ, ਸਾਨੂੰ ਖੁਸ਼ੀ ਹੈ, ਪਰ ਘੱਟੋ ਘੱਟ ਇਹਦੇ ਚ ਕੋਈ ਪਰਸੈਂਟੇਜ ਤੇ ਹੋਵੇ।
ਜੀ।
ਘੱਟੋ ਘੱਟ 20% ਟਿਕਟਾਂ ਜਿਹੜੀਆਂ ਨੇ ਉਹ ਉਹਨਾਂ ਲੋਕਾਂ ਲਈ ਰਿਜ਼ਰਵ ਹੋਣੀਆਂ ਚਾਹੀਦੀਆਂ ਨੇ ਜਿਹੜੇ ਵਿਚਾਰੇ ਆਰਥਿਕ ਤੌਰ ਤੇ ਕਮਜ਼ੋਰ ਨੇ, ਜਾਂ ਜਿਹੜੇ ਸੁਸਾਇਟੀਆਂ ਦੇ ਜਿਹੜੇ ਕਲੱਬ ਨੇ, ਸੱਭਿਆਚਾਰਕ ਕਲੱਬ ਨੇ, ਉਹਨਾਂ ਸਟੂਡੈਂਟਸ ਨੂੰ ਕਲੱਬਾਂ ਦੇ ਜਿਹੜੇ ਕਲੱਬ ਚਲਾਉਂਦੇ ਨੇ, ਸੁਸਾਇਟੀਆਂ ਚਲਾਉਂਦੇ ਨੇ, ਮੇਲੇ ਕਰਾਉਂਦੇ ਨੇ।
ਲਹਿਲ ਸਾਹਿਬ, ਹਾਂ, ਸਟੂਡੈਂਟਸ ਨੂੰ, ਹਾਂ।
ਸੋ ਸਾਡਿਆਂ ਮੇਲਿਆਂ ਤੋਂ ਅੱਜ ਉਹ ਵਰਲਡ ਪੱਧਰ ਦੇ ਉੱਤੇ ਮਸ਼ਹੂਰ ਹੋਏ, ਪਰ ਅੱਜ ਸਾਡੇ ਕਿਸੇ ਅਹੁਦੇਦਾਰ ਨੂੰ ਜਾਂ ਕਿਸੇ ਸਾਡੇ ਪ੍ਰੇਮੀ ਨੂੰ ਉਹਦੀ ਜੁਰਤ ਨਹੀਂ ਵਿਚਾਰਾ ਸਟੇਜ ਦੇ ਕੋਲ ਜਾ ਸਕੇ। ਸੋ ਸਾਡਾ ਇਹ ਜੀ
ਲਹਿਲ ਸਾਹਿਬ, ਲਹਿਲ ਸਾਹਿਬ, ਪਤਾ ਕੀ ਗੱਲ ਹੈ, ਜਿਨ੍ਹਾਂ ਦੀ ਯਾਰੀ ਊਠਾਂ ਨਾਲ ਹੁੰਦੀ ਹੈ ਨਾ, ਉਹਨੂੰ ਕੀੜੇ ਮਕੌੜੇ ਦੀਂਹਦੇ ਨਹੀਂ, ਹਨਾ।
ਜੀ ਬਿਲਕੁਲ
ਹੁਣ ਜਿਨ੍ਹਾਂ ਦੀ ਯਾਰੀ ਅੰਬਾਨੀਆਂ ਅਡਾਨੀਆਂ ਦੇ ਨਾਲ ਹੈ, ਉਹ ਗਰੀਬ ਬੰਦੇ ਨੂੰ ਟਿਕਟਾਂ ਕਿਵੇਂ ਦੇ ਦੂ?
ਬਿਲਕੁਲ।
ਸਭ ਤੋਂ ਵੱਡੀ ਗੱਲ ਹੈ।
ਲੇਕਿਨ ਹੁਣ ਤਾਂ ਟਰੂਡੋ ਨਾਲ ਵੀ ਯਾਰੀ ਇਹਨਾਂ ਦੀ
ਟਰੂਡੋ ਨਾਲ ਵੀ ਯਾਰੀ ਹੈ, ਠੀਕ ਹੈ ਨਾ। ਸੋ ਮੈਂ ਉਹ ਸਮਾਂ ਮੈਨੂੰ ਦਿਲਜੀਤ ਦਾ ਯਾਦ ਆ ਜਦੋਂ ਦਿਲਜੀਤ ਸਾਨੂੰ ਮਿਲਦਾ ਹੁੰਦਾ ਸੀ, ਐਸੀ ਗੱਲ ਨਹੀਂ।
ਜੀ ਜੀ।
ਜਦੋਂ ਹਨੀ ਸਿੰਘ ਦੇ ਨਾਲ ਗਾਣਾ ਸ਼ੂਟ ਹੋਇਆ ਉਦੋਂ ਵੀ ਨਾਰਮਲ ਸੀ, ਜਦੋਂ ਫਾਈਨ ਟੋਨ ਕੰਪਨੀ ਨੇ ਲਾਂਚ ਕੀਤਾ ਉਦੋਂ ਵੀ ਬਿਲਕੁਲ ਸਿੰਪਲ ਤੇ ਸਧਾਰਨ ਸੀ। ਪਰ ਚਲੋ ਖੈਰ ਲੱਗਿਆ ਰਿਹਾ, ਮੁੰਡੇ ਨੇ ਤਰੱਕੀ ਕੀਤੀ, ਅੱਜ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਹੈ। ਅਸੀਂ ਵੀ ਉਹਦੇ ਬਹੁਤ ਵੱਡੇ ਫੈਨ ਆ, ਫਿਲਮਾਂ ਦੇ ਵਿੱਚ, ਫਿਲਮਾਂ ਦੇ ਜ਼ਰੀਏ ਵੀ ਅਸੀਂ ਮਿਲਦੇ ਰਹਿੰਦੇ ਆ।
ਤੇ ਗਿੱਲ ਸਾਹਿਬ, ਜਦੋਂ ਇੱਥੇ ਮੇਲਾ ਕਰਾਇਆ ਨਾ ਅਸੀਂ ਮੋਹਾਲੀ 'ਚ, ਉਸ ਵੇਲੇ ਵੀ ਅਜੇ ਤੇ ਕੁਝ ਬੱਚਾ ਜਿਹਾ ਸੀ, ਨਿਆਣਾ ਹੀ, ਉਦੋਂ ਵੀ ਸਾਡੀ ਸਟੇਜ ਤੇ ਗਾ ਕੇ ਗਿਆ।
ਲੇਕਿਨ ਸਵਾਲ, ਹਾਂ
ਔਰ ਮੇਰਾ ਖਿਆਲ ਉਦੋਂ ਮੇਰਾ ਖਿਆਲ 1000 ਕੇ 1500, 15,000 ਕੇ 10,000 ਰੁਪਏ ਦਿੱਤਾ ਸੀ ਸਾਰਾ।
ਮੈਂ ਤੁਹਾਨੂੰ ਦੱਸਦਾ ਕਿ 34 ਦੇ ਵਿੱਚ ਕੱਲ ਮੇਲਾ ਹੋਣ ਜਾ ਰਿਹਾ ਔਰ ਸਭ ਤੋਂ ਵੱਡੀ ਗੱਲ, ਸਟੇਜਾਂ ਜਿਹੜੀਆਂ ਨੇ ਲੱਗ ਚੁੱਕੀਆਂ ਨੇ, ਬੈਰੀਕੇਡਿੰਗ ਹੋ ਚੁੱਕੀ ਹੈ, ਪੂਰੀ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਕੀਤੇ ਨੇ। ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ Diljit Dosanjh ਨੂੰ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਸ਼ਰਾਬ ਵਾਲਾ ਗਾਣਾ ਜਾਂ ਦੋ ਅਰਥੀ ਗਾਣਾ ਉਹ ਨਹੀਂ ਗਾ ਸਕਦਾ, ਹਥਿਆਰਾਂ ਨੂੰ ਪ੍ਰਮੋਟ ਨਹੀਂ ਕਰ ਸਕਦਾ, 25 ਸਾਲ ਤੋਂ ਘੱਟ ਦੇ ਲੋਕਾਂ ਨੂੰ, ਮੁੰਡੇ ਕੁੜੀਆਂ ਨੂੰ ਸ਼ਰਾਬ ਨਹੀਂ ਪਰੋਸੀ ਜਾ ਸਕਦੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰੂਟ ਜਿਹੜੇ ਨੇ, ਟ੍ਰੈਫਿਕ ਹੈ, ਉਹ ਜਿੱਥੇ Diljit Dosanjh ਦਾ ਸ਼ੋਅ ਜਿਹੜਾ ਹੈਗਾ ਉਹ ਵਿਵਾਦਾਂ ਵਿੱਚ ਫਸਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਬਾਹਰ ਪਤਾ ਨਹੀਂ ਬਾਹਰਲੀਆਂ ਸਟੇਟਾਂ ਵਿੱਚ ਇਹ ਵਿਵਾਦ ਉੱਠੇ ਜਾਂ ਨਹੀਂ ਹੋਏ, ਲੇਕਿਨ ਪੰਜਾਬ ਦੀ ਆਪਣੀ ਧਰਤੀ ਤੇ, ਚੰਡੀਗੜ੍ਹ ਦੀ ਆਪਣੀ ਗਰਾਊਂਡ ਤੇ ਉੱਥੇ ਵਾਦਾਂ ਵਿਵਾਦਾਂ ਦੇ ਵਿੱਚ ਇਹ ਸ਼ੋਅ ਫਸਦਾ ਜਾ ਰਿਹਾ। ਸ਼ੋਅ ਹੋਣਾ ਕਿ ਨਹੀਂ ਹੋਣਾ, ਹੋ ਸਕਦਾ ਹੈ ਹਾਈ ਕੋਰਟ ਕੋਈ ਐਨ ਮੌਕੇ ਤੇ ਜਾਂ ਕੋਈ ਨਵੀਂ ਜਿਹਨੂੰ ਫੈਸਲਾ ਦੇ ਦੇ ਵੀ ਸ਼ੋਅ ਇੱਥੇ ਹੋ ਨਹੀਂ ਸਕਦਾ, ਕੋਈ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਹੈ, ਰੱਦ ਕੀਤਾ ਜਾਵੇ। ਔਰ ਲਹਿਲ ਸਾਹਿਬ, ਦੂਜੀ ਇੱਕ ਹੋਰ ਵੀ ਗੱਲ ਹੈਗੀ ਕਿ ਉਧਰ ਫਤਿਹਗੜ੍ਹ ਸਾਹਿਬ ਦੀ ਸਭਾ ਵੀ ਜਿਹੜੀ ਹੈਗੀ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹੈਗੇ ਨੇ ਸ਼ੋਅ ਨਹੀਂ ਹੋ ਸਕਦੇ, ਇਸ ਦੇ ਬਾਵਜੂਦ ਵੀ ਚਲੋ ਸ਼ੋਅ ਹੋ ਰਹੇ ਨੇ।
ਜੀ। ਬਿਲਕੁਲ ਜੀ, ਬਿਲਕੁਲ।
ਲੇਕਿਨ ਜਿੱਥੇ ਇੱਕ ਪਾਸੇ ਜਿੱਥੇ ਇੱਕ ਜੀ ਹਾਂ
ਕਿਉਂਕਿ ਪੰਜਾਬ, ਮੈਂ ਗੱਲ ਪੰਜਾਬ ਸਰਕਾਰ ਨੇ 2 ਨਵੰਬਰ ਤੋਂ ਮੈਂ ਜਿਹੜੀ, ਕਿਉਂਕਿ ਚੰਡੀਗੜ੍ਹ ਹੈ ਨਾ, ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਆਖਰ ਤੇ ਰਾਜਧਾਨੀ ਪੰਜਾਬ ਦੀ ਹੈ, ਜੋ ਪੰਜਾਬ ਦੀ ਰਾਜਧਾਨੀ ਕਿ ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਇਹ ਐਲਾਨ ਕੀਤਾ ਸੀ ਕਿ 2 ਦਸੰਬਰ ਤੋਂ ਲੈ ਕੇ ਪੂਰੀ 30 ਦਸੰਬਰ ਤੱਕ ਕੋਈ ਵੀ ਖੁਸ਼ੀ ਦਾ ਜਿਹੜਾ ਪ੍ਰੋਗਰਾਮ ਉਹ ਨਹੀਂ ਕੀਤਾ ਜਾਵੇਗਾ, ਸਰਕਾਰੀ ਅਨਾਉਂਸਮੈਂਟ ਹੈ।
ਜੀ, ਫਿਰ ਕਿਉਂ ਹੋ ਰਿਹਾ?
ਤੇ ਫਿਰ ਜਿਹੜਾ ਇਹ ਪ੍ਰੋਗਰਾਮ ਹੈ, ਜਿਹੜੇ ਖੁਸ਼ੀ ਦੇ ਪ੍ਰੋਗਰਾਮ ਇਹ ਕਿਉਂ ਕੀਤੇ ਜਾ ਰਹੇ ਨੇ? ਇਹ ਕਿਹੜੇ ਅਦਾਰੇ ਨੇ ਜਿਹੜੇ ਆਪਣੀ ਕਮਰਸ਼ੀਅਲ ਇਹਨੂੰ ਵਪਾਰਕ ਕਰਨਾ ਚਾਹੁੰਦੇ ਨੇ? ਭਾਵੇਂ ਵੱਖਰੀ ਗੱਲ ਹੈ ਕਿ Diljit ਨੇ ਕਿੰਨੇ ਪੈਸੇ ਲਏ ਜਾਂ ਹੋਰ ਕਿੰਨਾ ਖਰਚਾ ਹੋਊਗਾ, ਇਹ ਸਾਰੇ ਦਾ ਸਾਰਾ ਖਰਚਾ ਤੇ ਪੰਜਾਬੀਆਂ ਤੇ ਸਾਡੇ ਲੋਕਾਂ ਤੋਂ ਹੀ ਲੈਣਾ ਹੈ। ਇਹ ਆਪ ਕਮਰਸ਼ੀਅਲ ਤੌਰ ਤੇ ਏਡੇ ਵੱਡੇ ਪੱਧਰ ਦੇ ਉੱਤੇ ਸ਼ੋਅ ਕਰਨੇ ਆ। ਤੇ ਨਾਲ ਦੀ ਨਾਲ ਸਾਡੀ ਇਹ ਜਿਹੜੀ ਪਰੰਪਰਾ ਜਾਂ ਸਾਡੇ ਸ਼ਹੀਦਾਂ ਦਾ ਇਹ ਜਿਹੜਾ ਦਿਹਾੜਾ, ਜਿੱਥੇ ਦੋ ਛੋਟੇ ਸਾਹਿਬਜ਼ਾਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਾ ਦਿੱਤਾ ਗਿਆ, ਤੇ ਇਹਨਾਂ ਦਿਨਾਂ 'ਚ ਤੇ ਰੋਪੜ, ਪਟਿਆਲਾ ਤੇ ਜਿਹੜਾ ਸਾਡਾ ਮੋਹਾਲੀ ਜ਼ਿਲ੍ਹਾ ਉਹ ਤੇ ਭੁੰਜੇ ਸੌਂਦਾ, ਤੇ ਘਰਾਂ ਦੇ ਵਿੱਚ ਕੋਈ ਵੀ ਖੁਸ਼ੀ ਦਾ ਕੋਈ ਪਾਠ ਤੇ ਕਿਸੇ ਵੀ ਤਰੀਕੇ ਦਾ ਕੋਈ ਵੀ ਫੰਕਸ਼ਨ ਨਹੀਂ ਕਰਦਾ। ਈਵਨ ਇੱਥੇ ਹਰ ਘਰ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਜਿਹੜਾ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੁੰਦਾ ਰਹਿੰਦਾ, ਤੇ ਦੂਜੇ ਪਾਸੇ ਜਾਪ ਜਿਹੜਾ ਉਹ ਜਿਹੜਾ ਇੱਥੇ ਸਟੇਜ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਨਾਚ ਗਾਣੇ ਹੋਣੇ ਆ, ਤੇ ਸੇ ਤੋਂ ਕੀ ਕੀਤਾ ਜਾ ਸਕਦਾ?
ਜੀ
ਸਰਕਾਰਾਂ ਜਦੋਂ ਖੁਦ ਆਪਣੇ ਫੈਸਲੇ ਕੀਤੇ ਜਿਹੜੇ ਉਹ ਮਤਲਬ ਉਹਨਾਂ ਦੇ ਵਿਰੁੱਧ ਜਾਂਦੀ ਹੈ ਤੇ ਕਿਹਨੂੰ ਕਵਾਂਗੇ? ਸੋ ਸਾਡੀ ਤੇ ਬੇਨਤੀ ਚੰਡੀਗੜ੍ਹ ਪੁਲਿਸ ਨੂੰ ਵੀ ਆ, ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਆ ਵੀ ਜਿਸ ਢੰਗ ਦਾ ਦੋਸ਼ ਉਹ ਨਵਾਂ ਲੱਗਾ ਕਿ ਇਹ ਟਿਕਟਾਂ ਉੱਥੇ ਬਲੈਕ ਹੋ ਰਹੀਆਂ ਨੇ, ਜਿਹੜੀਆਂ ਟਿਕਟਾਂ ਜਿਹੜੀਆਂ ਉੱਥੇ ਬਹੁਤ ਵੱਡੇ ਪੱਧਰ ਤੇ ਬਲੈਕ ਕੀਤੀਆਂ ਜਾਂਦੀਆਂ ਨੇ, ਕਿ ਉਹ ਬਲੈਕ ਕਰ ਕੌਣ ਰਿਹਾ? ਇਹਦਾ ਮਤਲਬ ਜਾਂ ਤੇ ਪ੍ਰਬੰਧਕ, ਜਿਹੜੇ ਪ੍ਰਬੰਧਕਾਂ ਨੇ ਟਿਕਟਾਂ ਸੇਲ ਕੀਤੀਆਂ ਨੇ, ਜਾਂ ਤੇ ਉਹਨਾਂ ਦਾ ਹੱਥ ਹੈ, ਤੇ ਜਾਂ ਪ੍ਰਸ਼ਾਸਨ ਉਹਨਾਂ ਤੋਂ ਟਿਕਟਾਂ ਲੈ ਕੇ ਆਪਣੇ ਬਲੈਕੀਆਂ ਦੇ ਤੌਰ ਤੇ ਵੇਚਣ ਦਾ ਯਤਨ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ
ਔਰ ਜਦੋਂ ਕੱਲ ਤੁਸੀਂ ਜਾਂਦੇ ਹੋ ਨਾ, 34 ਸੈਕਟਰ ਦੇ ਆਲੇ ਦੁਆਲੇ ਘੁੰਮਦੇ ਹੋ, ਉੱਥੇ ਸਟੇਜ ਦੇ ਨੇੜੇ ਜਾਂਦੇ ਹੋ ਤੇ ਉੱਥੇ ਬੋਲੀ ਲੱਗਦੀ ਆ, ਉੱਥੇ ਵਿਕ ਰਹੀਆਂ, ਸ਼ਰੇਆਮ ਵਿਕ ਰਹੀਆਂ ਟਿਕਟਾਂ, ਬਲੈਕ 'ਚ ਵਿਕ ਰਹੀਆਂ ਨੇ, 10-10 ਹਜ਼ਾਰ, 9-9 ਹਜ਼ਾਰ ਦੀ ਟਿਕਟ ਵਿਕ ਰਹੀ ਹੈ। ਸੋ ਇਹ ਕਰਕੇ ਨਾ ਤੇ ਆਨਲਾਈਨ ਟਿਕਟਾਂ ਮਿਲੀਆਂ। ਸੋ ਅਸੀਂ ਤੇ ਇਹ ਗੱਲ ਕਰਦੇ ਵੀ ਸਾਡਾ ਬੇਸਿਕ ਤੌਰ ਤੇ ਤੁਸੀਂ ਵਪਾਰਕ ਕੰਮ ਕਰਦੇ ਹੋ, ਵਪਾਰਕ ਦੇ ਨਾਲ ਨਾਲ ਘੱਟੋ ਘੱਟ ਸੱਭਿਆਚਾਰਕ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਸਤੇ ਤੁਸੀਂ ਸੱਭਿਆਚਾਰ ਸੁਸਾਇਟੀਆਂ ਨੂੰ, ਸਟੂਡੈਂਟਸ ਨੂੰ, ਦੂਜਿਆਂ ਨੂੰ ਰਿਆਤੀ ਤੌਰ ਦੇ ਉੱਤੇ ਜੇ ਪਾਸ ਨਹੀਂ ਦੇ ਸਕਦੇ ਤੇ ਘੱਟੋ ਘੱਟ 20% ਜਿਹੜਾ ਕੋਈ ਉਹਨਾਂ ਦੀ ਰਿਜ਼ਰਵੇਸ਼ਨ ਕੀਤੀ ਜਾਵੇ, ਜਾਂ ਕਿ ਉਹ ਲੋਕ ਵੀ ਪੰਜਾਬੀ ਸੰਗੀਤ ਨਾਲ ਜਿਹੜੇ ਜੁੜੇ ਹੋਏ ਨੇ, ਉਹ ਵੀ ਇਹਨਾਂ ਦਾ ਜਿਹੜਾ ਹੈਗਾ ਉਹ ਮਨੋਰੰਜਨ ਜਿਹੜਾ ਉਹਨਾਂ ਨੂੰ ਵੀ ਮਿਲਦਾ ਰਹੇ।
ਜੀ ਜੀ।
ਸੋ ਗਿੱਲ ਸਾਹਿਬ, ਸਵਾਲ ਇਸ ਗੱਲ ਦਾ ਵੀ ਅੱਜ ਪ੍ਰਸ਼ਾਸਨ ਜਿਹੜਾ ਭਾਵੇਂ 34 ਸੈਕਟਰ 'ਚ ਜਗ੍ਹਾ ਬਹੁਤ ਘੱਟ ਹੋਣ ਕਰਕੇ ਟ੍ਰੈਫਿਕ ਦੀ ਸਮੱਸਿਆ ਵੀ ਆ ਸਕਦੀ ਆ, ਪੈਟਰੋਲ ਪੰਪ ਵੀ ਆ, ਹਸਪਤਾਲ ਵੀ ਆ, ਕਈ ਸਮੱਸਿਆ ਆ ਸਕਦੀਆਂ ਨੇ। ਸਭ ਤੋਂ ਵੱਡੀ ਸਮੱਸਿਆ ਤੇ ਵਪਾਰ ਮੰਡਲ ਨੂੰ, ਉਸ ਇਲਾਕੇ ਦੇ ਲੋਕਾਂ ਨੂੰ ਆ
ਸਭ ਤੋਂ ਵੱਡੀ ਗੱਲ ਲਹਿਲ ਸਾਹਿਬ, ਵਪਾਰ ਮੰਡਲ is not a big issue. ਸਭ ਤੋਂ ਵੱਡੀ ਗੱਲ ਹੈ ਕਿ ਐਂਬੂਲੈਂਸ ਕਿਵੇਂ ਲੰਘੂਗੀ, ਐਂਬੂਲੈਂਸ ਨੂੰ ਕਿਹੜਾ ਰੂਟ ਡਾਇਵਰਟ ਕੀਤਾ ਗਿਆ।
ਜੀ। ਜੀ,
ਰੱਬ ਨਾ ਕਰੇ, ਖੁਦਾ ਨਾ ਖਾਸਤਾ, 34 ਸੈਕਟਰ ਦੇ ਹਸਪਤਾਲਾਂ ਦੇ ਵਿੱਚੋਂ ਜੇ ਕਿਸੇ ਮਰੀਜ਼ ਨੂੰ ਡਾਇਵਰਟ ਕਰਨਾ ਕਿਸੇ ਹੋਰ ਵੱਡੇ ਹਸਪੀਟਲ ਵਿੱਚ, ਤਾਂ ਐਂਬੂਲੈਂਸ ਦਾ ਕੀ ਰੂਟ ਰਹੇਗਾ, ਕੀ ਪੁਖਤਾ ਇੰਤਜ਼ਾਮ ਕੀਤੇ ਨੇ? ਹਾਲਾਂਕਿ ਚਲੋ ਟ੍ਰੈਫਿਕ ਇੰਚਾਰਜ ਗੱਲ ਥੋੜੀ ਦੇਰ ਬਾਅਦ ਐਡਵਾਈਜ਼ਰੀ ਜਾਰੀ ਹੋ ਜੂਗੀ ਵੀ ਉਹ ਕਹੇ ਵੀ ਰੂਟ ਅਸੀਂ ਕਿਵੇਂ ਡਾਇਵਰਟ ਕਰਨਾ, ਪਰ ਫਿਰ ਵੀ 34 ਸੈਕਟਰ ਮੇਨ ਪੌਸ਼, ਜਿਹਨੂੰ ਚੰਡੀਗੜ੍ਹ ਦਾ ਹਾਰਟ ਹੈ, ਦਿਲ ਹੈ, ਵਿਚਾਲੇ ਵੱਸਦਾ ਹੈ। ਉੱਥੇ ਰੈਜ਼ੀਡੈਂਸ਼ੀਅਲ ਲੋਕ ਵੀ ਰਹਿੰਦੇ ਨੇ, ਉੱਥੇ ਵਪਾਰੀ ਵੀ ਲੋਕ ਨੇ, ਕਾਰੋਬਾਰੀ ਵੀ ਨੇ, ਇੱਕ ਸਿਨੇਮਾ ਹਾਲ ਵੀ ਹੈ, ਪੈਟਰੋਲ ਪੰਪ ਵੀ ਹੈ, ਲੋਕਾਂ ਦੇ ਵੱਡੇ ਵੱਡੇ ਮਾਲਸ ਵੀ ਹੈਗੇ ਨੇ, ਸ਼ੋਰੂਮ ਵੀ ਹੈ, ਦਫ਼ਤਰ ਵੀ ਹੈ। ਉਹਨਾਂ ਸਭ ਨੂੰ ਕਿਵੇਂ ਕੈਰੀ ਕੀਤਾ ਜਾਊ, ਕਿਵੇਂ ਸੰਭਾਲਿਆ?
ਕਿਉਂਕਿ ਉਹ ਸਾਰੇ ਦਾ ਸਾਰਾ ਇੱਕ ਬਲੌਕ ਹੋ ਜਾਏਗਾ।
ਜੀ ਜੀ।
ਜੇ ਹੁਣ 34 ਸੈਕਟਰ ਦੀ ਗੱਲ ਕਰਦੇ ਹਾਂ, ਸ਼ਾਮ ਮਾਲਜ਼ ਇੱਧਰ ਹੈਗਾ, ਉਹ ਨੇ ਇੱਧਰੋਂ ਜਿਹੜੀ ਹੈਗੀ ਆ ਛੋਟੀ ਮਾਰਕੀਟ, ਬੂਥ ਮਾਰਕੀਟ ਹੈ, ਫਰਨੀਚਰ ਮਾਰਕੀਟ ਹੈ, ਦੂਜੇ ਪਾਸੇ ਰੈਜ਼ੀਡੈਂਸ਼ੀਅਲ ਹੈ, 34 ਦੀ ਮਾਰਕੀਟ ਹੈ। ਸੋ ਇਸ ਮਾਰਕੀਟ ਨੂੰ ਸਾਰੇ ਨੂੰ ਕਾਰਨੀਵਾਲ ਮੇਲਾ ਲੱਗਾ ਹੋਇਆ ਉੱਥੇ, ਉਹ ਸਾਰੇ ਨੂੰ ਇੱਕਦਮ ਜਿਹੜਾ ਬਲੌਕ ਹੋ ਜਾਏਗਾ, ਕਿਉਂਕਿ ਜਿਸ ਪਾਸੇ ਮਰਜ਼ੀ ਉਹ ਡਿਵਰਟ ਕਰ ਦੇਣ ਟ੍ਰੈਫਿਕ, ਇਹ ਸਮੱਸਿਆ ਬਹੁਤ ਵੱਡੇ ਪੱਧਰ ਤੇ ਕੱਲ ਲੋਕਾਂ ਨੂੰ ਸਵੇਰ ਤੋਂ ਲੈ ਕੇ ਕੱਲ ਰਾਤ ਤੱਕ ਬਹੁਤ ਵੱਡੀ ਸਮੱਸਿਆ ਆਏਗੀ।
ਮੇਲਾ ਵੀ ਲੱਗਿਆ, ਉਹ ਵੀ ਲੱਗਾ ਹੋਇਆ।
ਜਿਨ੍ਹਾਂ ਬੰਦਿਆਂ ਨੇ ਕਿਸੇ ਦੂਸਰੇ ਸੈਕਟਰ 'ਚ ਜਾਣਾ ਜਾਂ ਹੋਰ ਪਾਸੇ ਵੀ ਜਾਣਾ, ਉਹਨਾਂ ਨੂੰ ਵੀ ਦਿੱਕਤ ਬਹੁਤ ਵੱਡੀ ਆਏਗੀ। ਸੋ ਸਵਾਲ ਤੇ ਇਸ ਗੱਲ ਦਾ ਕਿ ਜਿੰਨੀ ਮਰਜ਼ੀ ਐਡਵਾਈਜ਼ਰੀ ਕਰ ਦਿਓ, ਪਬਲਿਕ ਨੂੰ, ਆਮ ਪਬਲਿਕ ਨੂੰ ਜਿਹੜੀ ਆ ਬਹੁਤ ਵੱਡੀ ਸਮੱਸਿਆ ਜਿਹੜੀ ਇਹਦੇ ਨਾਲ ਆਏਗੀ। ਸੋ ਚੰਗਾ ਹੋਵੇ ਕਿ ਸਾਡਾ ਮਾਨਯੋਗ ਹਾਈ ਕੋਰਟ ਇਹਦੇ ਉੱਤੇ ਸਟੇ ਦੇ ਕੇ ਇਸ ਜਗ੍ਹਾ ਨੂੰ ਇੱਥੋਂ ਸ਼ਿਫਟ ਕਰਕੇ 25 ਸੈਕਟਰ ਜਿਹੜੀ ਉਹਨਾਂ ਨੇ ਡਿਮਾਂਡ ਕੀਤੀ ਹੋਈ ਆ, ਉਹਨਾਂ ਨੇ ਕਿਹਾ ਹੋਇਆ ਬਦਲ ਦਿੱਤਾ ਹੋਇਆ ਕਿ 25 ਸੈਕਟਰ ਜਿਹੜੀ ਰੈਲੀ ਗਰਾਊਂਡ ਹੈ, ਉਸ ਜਗ੍ਹਾ ਤੇ ਤੁਸੀਂ ਇਸ ਸ਼ੋਅ ਨੂੰ ਸ਼ਿਫਟ ਕੀਤਾ ਜਾਵੇ। ਉਹਨਾਂ ਬੰਦ ਕਰਨ ਲਈ ਨਹੀਂ ਕਿਹਾ, ਪਰ ਮੈਂ ਸਮਝਦਾ ਵੀ ਸਾਡੇ ਜਿਹੜੇ ਮਾਨਯੋਗ ਹਾਈ ਕੋਰਟ ਹੈ, ਉਹਨਾਂ ਦੀ ਇਸ ਰਿਟ ਪਟੀਸ਼ਨ ਨੂੰ ਸਵੀਕਾਰ ਕਰਦਿਆਂ ਹੋਇਆਂ ਇਸ ਜਗ੍ਹਾ ਨੂੰ ਤਬਦੀਲ ਕਰਕੇ ਲੋਕਾਂ ਨੂੰ ਜਿਹੜੀ ਆ ਰਹੀ ਸਮੱਸਿਆ ਜਾਂ ਵਪਾਰ ਮੰਡਲ ਨੂੰ ਜਾਂ ਇਹ ਸਾਰੀਆਂ ਸਿਸਟਮ ਨੂੰ ਇਹਨੂੰ ਬਚਾਇਆ ਜਾ ਸਕਦਾ। ਅਗਰ ਨਾ ਹੋਣ ਦੇ ਬਾਵਜੂਦ ਅਗਰ ਕੋਈ ਖਤਰਾ ਪੈਦਾ ਹੋ ਜਾਂਦਾ।
ਪਰ ਲੈਨ ਸਾਹਿਬ, ਸਮਾਂ ਬਹੁਤ ਘੱਟ ਹੈ, ਸਮਾਂ ਬਹੁਤ ਘੱਟ ਹੈ।
ਜੀ ਜੀ
ਅੱਜ ਦਾ ਦਿਨ ਚਲਾ ਗਿਆ, ਇੱਕ ਰਾਤ ਬਾਕੀ ਹੈ, ਇੱਕ ਦਿਨ ਬਾਕੀ ਹੈ, ਕਿਉਂਕਿ 72 ਘੱਟੋ ਘੱਟ 3-4 ਦਿਨ ਤੋਂ ਇਹ ਸਟੇਜ ਲੱਗ ਰਹੀ ਹੈ, ਕਿਉਂਕਿ ਵੱਡਾ ਪ੍ਰੋਗਰਾਮ ਹੈ, ਵੱਡੀ ਸਟੇਜ ਹੈ।
ਜੀ
ਅਗਰ ਹਾਈ ਕੋਰਟ ਕੋਈ ਜੱਜਮੈਂਟ ਦਿੰਦੀ ਵੀ ਹੈ ਸ਼ਿਫਟ ਕਰਦੀ, ਤਾਂ ਮੇਰੇ ਹਿਸਾਬ ਨਾਲ ਸ਼ੋਅ ਨਹੀਂ ਹੋਏਗਾ, ਇਹ ਸ਼ੋਅ ਰੱਦ ਹੋ ਜਾਏਗਾ, ਕਿਉਂਕਿ ਇੰਨੀ ਜਲਦੀ ਏਡੇ ਵੱਡੇ ਲਾਮ ਲਸ਼ਕਰ ਨੂੰ 25 ਸੈਕਟਰ ਜਾ ਕੇ ਉਹ ਅਖਾੜਾ ਫਿੱਟ ਕਰਨਾ, it's not possible Lehal ਸਾਹਿਬ।
ਜੀ।
ਇਹ ਕੋਈ ਨਾਰਮਲ ਗੱਲ ਨਹੀਂ ਹੈ, ਕਿਉਂਕਿ ਜੇ ਛੋਟਾ ਮੋਟਾ ਸ਼ੋਅ ਹੁੰਦਾ ਤਾਂ ਇਹ ਡਾਈਵਰਟ ਕੀਤਾ ਜਾ ਸਕਦਾ ਸੀ, ਲੇਕਿਨ ਹੁਣ ਬਹੁਤ ਵੱਡਾ ਸ਼ੋਅ ਹੈ, ਬਿਗ ਸ਼ੋਅ।
ਪਰ ਤੁਸੀਂ ਇਹ ਵੇਖੋ ਨਾ ਵੀ ਇਹ ਜਿਹੜੀ ਐਪਲੀਕੇਸ਼ਨ ਸੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇਸ ਸ਼ੋਅ ਦੇ ਸੰਬੰਧਿਤ ਜਦੋਂ ਉੱਥੋਂ ਦੀਆਂ ਸੁਸਾਇਟੀਜ਼ ਨੇ, ਵਪਾਰ ਮੰਡਲ ਨੇ ਜਾਂ ਰੈਜ਼ੀਡੈਂਸ਼ੀਅਲ ਸੁਸਾਇਟੀ ਨੇ ਜਾਂ ਹੋਰਨਾਂ ਨੇ ਇੱਕ ਇਕੱਠੇ ਹੋ ਕੇ ਕਮੇਟੀ ਬਣਾ ਕੇ ਜਦੋਂ ਚੰਡੀਗੜ੍ਹ ਦੇ ਡੀਸੀ ਨੂੰ ਇਹ ਗੱਲ ਕਹੀ ਸੀ, ਤੇ ਉਸ ਵੇਲੇ ਤਾਂ ਸਾਡੇ ਕੋਲ 7 ਦਿਨ ਪਏ ਸੀ, 8 ਦਿਨ, ਉਸ ਵੇਲੇ ਕਿਉਂ ਨਹੀਂ ਰੋਕਿਆ ਗਿਆ?
ਉਦੋਂ ਰੋਕਣਾ ਚਾਹੀਦਾ ਸੀ ਵੀ ਸਟੇਜ ਲਾਉਣੀ ਜਾਂ ਨਹੀਂ ਲਾਉਣੀ। ਹਾਂ ਬਿਲਕੁਲ।
ਉਸ ਵੇਲੇ ਪ੍ਰਸ਼ਾਸਨ ਨੇ ਕਿਉਂ ਨਹੀਂ ਇਹ ਐਕਸ਼ਨ ਲਿਆ? ਜੇ ਨਹੀਂ ਐਕਸ਼ਨ ਲਿਆ ਤੇ ਮੈਂ ਮਜਬੂਰ ਹੋ ਕੇ ਹਾਈ ਕੋਰਟ ਦਾ ਰਾਹ ਜਿਹੜਾ ਉਹ ਅਡਾਪਟ ਕੀਤਾ। ਸੋ ਸਾਡਾ ਪ੍ਰਸ਼ਾਸਨ ਜਿਹੜਾ ਕਿਸੇ ਵੀ ਚੀਜ਼ ਦੇ ਉੱਤੇ ਧਿਆਨ ਦੇਣ 'ਚ ਜਿਹੜਾ ਉਹ ਨਜ਼ਰਅੰਦਾਜ਼ ਕਰ ਦਿੰਦਾ, ਜਿਹਦੀ ਵਜ੍ਹਾ ਕਰਕੇ ਸਮੱਸਿਆ ਆਉਂਦੀ ਹੈ।
ਮੇਰੇ ਹਿਸਾਬ ਦੇ ਨਾਲ ਹਾਈ ਕੋਰਟ ਨੇ ਪ੍ਰਸ਼ਾਸਨ ਨੂੰ ਕਹਿਣਾ ਹੈ ਵੀ ਇਹ ਪ੍ਰਸ਼ਾਸਨ ਦਾ ਕੰਮ ਹੈ, ਹਾਈ ਕੋਰਟ ਦਾ ਕੰਮ ਨਹੀਂ ਹੈਗਾ। ਅਸੀਂ ਇੱਥੇ ਹੀ ਵਿਰਾਮ ਲੈਂਦੇ ਹਾਂ, ਇਸ ਸ਼ੋਅ ਨੂੰ ਖਤਮ ਕਰਦੇ, ਕਿਉਂਕਿ ਇਹ ਸੀ diljitdosanjh ਦਾ ਕੱਲ ਕਨਸਰਟ ਹੋ ਰਿਹਾ ਹੈ 14 ਤਰੀਕ ਨੂੰ ਚੰਡੀਗੜ੍ਹ ਸੈਕਟਰ 34 ਦੇ ਵਿੱਚ।
ਜੀ।
ਕੀ ਹਾਲਾਤ ਹੋਣਗੇ, ਅਸੀਂ ਕਹਿੰਦੇ ਪ੍ਰਮਾਤਮਾ ਸੁੱਖ ਰੱਖੇ, ਸ਼ੋਅ ਬਹੁਤ ਵਧੀਆ ਹੋਵੇ। ਚੰਡੀਗੜ੍ਹ ਪ੍ਰਸ਼ਾਸਨ ਨੂੰ, ਚੰਡੀਗੜ੍ਹ ਪੁਲਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ, ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਇੱਦਾਂ ਦੀ ਵਾਰਦਾਤ ਨਾ ਹੋਵੇ ਜਿਹਦੇ ਕਰਕੇ ਇਹ ਖਮਿਆਜਾ ਭੁਗਤਣਾ ਪਵੇ। ਅਸੀਂ ਖੁਦ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਚੰਡੀਗੜ੍ਹ diljitdosanjh ਆਇਆ ਔਰ ਉਹ ਇਦਾਂ ਹੀ ਹੱਸਦਾ ਖੇਡਦਾ ਜਾਵੇ ਔਰ ਸ਼ੋਅ ਜਿਹੜਾ ਹੈਗਾ ਉਹ ਡੈਮ ਸਕਸੈਸ ਹੋਵੇ। ਲੇਕਿਨ ਲੋਕਾਂ ਦੀਆਂ ਸਮੱਸਿਆ ਇੱਕ ਪਾਸੇ ਨੇ, diljitdosanjh ਦਾ ਸ਼ੋਅ ਇੱਕ ਪਾਸੇ ਹੈ ਔਰ ਸਾਡੇ ਆਪਣੇ ਨਿੱਜੀ ਵਿਚਾਰ ਇੱਕ ਪਾਸੇ ਨੇ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿੱਦਾਂ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫੇਰ ਮਿਲਾਂਗੇ ਕਿਸੇ ਨਵੇਂ ਚੈਨਲ ਤੇ, ਤਦ ਤੱਕ ਲਈ ਇਜਾਜ਼ਤ ਦੇ ਦਿਓ। ਰੱਬ ਰਾਖਾ, ਰੱਬ ਰਾਖਾ।
ਰੱਬ ਰਾਖਾ।